ਯਾਦਗਾਰ ਕਮੇਟੀ ਵੱਲੋਂ ਜਿੱਥੇ ਲਾਭ ਸਿੰਘ ਦੀ ਸ਼ਹਾਦਤ ਨੂੰ ਯਾਦ ਕਰਨ ਦੀ ਗੱਲ ਹੈ, ਉੱਥੇ ਕਿਉਂਕਿ ਲਾਭ ਸਿੰਘ ਦੀ ਸ਼ਹਾਦਤ ਵੀ ਬੱਸ ਕਿਰਾਏ ਘੋਲ ਦੌਰਾਨ ਹੋਈ। ਬੱਸ ਕਿਰਾਏ ਦਾ ਮਤਲਬ ਹੈ ਸਧਾਰਨ ਲੋਕਾਂ 'ਤੇ ਬੋਝ ਲਗਾਤਾਰ ਪਿਆ ਅਤੇ ਚਲਦੇ ਚਲਦੇ ਉਹ ਮੂਵਮੈਂਟਾਂ ਜਿਹੜੀਆਂ ਸੀ, ਉਹਦੇ ਬਾਰੇ ਸਰਕਾਰਾਂ ਨੇ ਪਾਲਿਸੀ ਬਦਲ ਕੇ ਇਹ ਟੰਟਾ ਹੀ ਖਤਮ ਕਰਤਾ ਕਿ ਮਹਿੰਗਾਈ ਦੇ ਖਿਲਾਫ ਕੋਈ ਲੋਕ ਲੜਨਗੇ। ਡੀਜ਼ਲ ਅਤੇ ਪੈਟਰੋਲ ਦੇ ਰੇਟ ਡੇਲੀ ਜੋੜ ਤੇ ਕਹਿੰਦੇ ਰੋਜ਼ ਅਪ ਡਾਊਨ ਹੋਣਗੇ, ਸਰਕਾਰਾਂ ਨੂੰ ਕਰਨ ਦੀ ਲੋੜ ਹੀ ਨਹੀਂ ਪਏਗੀ। ਬੱਸ ਕਿਰਾਏ ਹੁਣ ਪਤਾ ਹੀ ਨਹੀਂ ਲੱਗਦਾ, ਸਰਕਾਰਾਂ ਅੱਗੇ ਫੈਸਲਾ ਲੈਂਦੀਆਂ ਉਹਦੇ 'ਤੇ ਕਦੋਂ ਵਧਾਉਣਾ, ਕਦੋਂ ਘਟਾਉਣਾ। ਉਹ ਡਾਇਰੈਕਟਲੀ ਜੋੜ ਤੇ ਵਧਣ ਘਟਣ ਲੱਗ ਗਏ ਆਪੇ। ਜਦੋਂ ਕੋਈ ਚੀਜ਼ ਪਿੰਚ ਨਹੀਂ ਕਰਦੀ, ਡੇਲੀ ਵੱਧਦੀ ਹੈ, ਡੇਲੀ ਘਟਦੀ ਹੈ, ਤਾਂ ਉਹਦੇ 'ਤੇ ਮੋਬਿਲਾਈਜੇਸ਼ਨ ਨਹੀਂ ਹੁੰਦੀ, ਉਹਦੇ 'ਤੇ ਇੱਕ ਸੋਝੀ ਨਹੀਂ ਬਣਦੀ, ਉਹ ਇੱਕ ਨੋਰਮਲ ਜ਼ਿੰਦਗੀ ਦੀ ਤੋਰ ਦੇ ਨਾਲ ਤੁਰਨਾ ਸ਼ੁਰੂ ਕਰ ਦਿੰਦੇ ਨੇ। ਇਹ ਉਸ ਤੋਂ ਬਾਅਦ ਦੀਆਂ ਲਗਾਤਾਰ ਪਾਲਿਸੀ ਪੈਟਰਨ ਜੇ ਦੇਖਿਆ ਜਾਏਗਾ ਤਾਂ ਉਹ ਇਹ ਬਣ ਗਿਆ, ਬੰਦੇ ਨੂੰ ਲੱਗਦਾ ਮੇਰੀ ਜੀਵਨ ਜਾਂਚ ਦਾ ਹਿੱਸਾ ਹੈ, ਇਹ ਤਾਂ ਰੋਜ਼ ਵਾਪਰਦਾ, ਕੌਣ ਕਿਹਦੇ 'ਤੇ ਲੜੂਗਾ, ਕੌਣ ਕਿਹਦੇ 'ਤੇ ਨਹੀਂ ਲੜੂਗਾ, ਹਰ ਚੀਜ਼ ਉਸ ਪਾਸੇ ਵੱਲ ਕਰਤੀ। ਹਾਲਾਂਕਿ ਉਹ ਵੀ ਉਹਦੇ 'ਚ ਵੀ ਬੇਹੱਦ ਅਲੱਗ ਤਰ੍ਹਾਂ ਦੀਆਂ ਚਲਾਕੀਆਂ ਨੇ। ਉਹ ਕੱਚੇ ਮਾਲ ਦਾ, ਪੈਟਰੋਲ ਦਾ ਹੋਵੇ, ਕੱਚੇ ਤੇਲ ਦਾ ਸਵਾਲ ਹੋਵੇ, ਜਦੋਂ ਉਹ ਵੱਧਦਾ ਹੀ ਰਹਿੰਦੀ ਹੈ ਰੇਟ, ਉਦੋਂ ਤਾਂ ਲਗਾਤਾਰ ਵੱਧਦੀਆਂ ਨੇ ਅਤੇ ਜਦੋਂ ਘਟਦੀ ਆ ਉਦੋਂ ਘਟਦੀ ਨਹੀਂ ਹੈ। ਡੇ ਟੂ ਡੇ ਵੀ ਘਟੀ ਕਦੇ ਨਹੀਂ ਹੈ ਕਿ ਉਸ ਲੈਵਲ ਦੇ ਉੱਤੇ ਘਟ ਜੇ। ਬਣਾਈ ਉਹ ਫਲੈਕਸੀਬਲ ਹੈ ਕਿ ਜੀ ਓਪਨ ਛੱਡਤੀ ਮਾਰਕੀਟ 'ਤੇ। ਅਜੇ ਵੀ ਮਾਰਕੀਟ ਓਪਨ ਵੀ ਨਹੀਂ ਹੈ, ਕੰਟਰੋਲਡ ਹੈ, ਪਰ ਉਹ ਸਧਾਰਨ ਸਰਕਾਰਾਂ ਦੇ ਕੰਟਰੋਲ ਨਹੀਂ ਅਤੇ ਆਮ ਜਨਤਾ ਦੇ ਕੰਟਰੋਲ ਨਹੀਂ, ਉਹ ਇੱਕ ਖਾਸ ਧਿਰ ਦੇ ਕੰਟਰੋਲ ਦੇ ਵਿੱਚ ਹੈ ਕਿ ਇੱਥੋਂ ਪੇਚ ਢਿੱਲਾ ਕਰਨਾ, ਇੱਥੋਂ ਪੇਚ ਢਿੱਲਾ ਨਹੀਂ ਕਰਨਾ। ਕਿਉਂਕਿ ਬਾਕੀ ਚੀਜ਼ਾਂ ਕਾਨੂੰਨ ਹੈ, ਪਾਲਿਸੀ ਹੈ, ਖੋਜਾਂ ਨੇ, ਟੈਕਨਾਲੋਜੀ ਹੈ, ਇਹ ਸਾਰੇ ਟੂਲ ਨੇ। ਟੂਲ 'ਤੇ ਫੈਸਲਾ ਕੁਨ ਕੌਣ ਹੈ ਉਹਨਾਂ ਟੂਲਜ਼ ਨੂੰ ਵਰਤਣ ਲਈ, ਉਹ ਕਿਹਦੇ ਹੱਥ 'ਚ ਨੇ, ਕਦੋਂ ਕਿਹੜਾ ਚ ਚਲਾਉਣਾ ਹੈ, ਉਹਦੀ ਵਰਤੋਂ ਕਿਵੇਂ ਕਰਨੀ ਹੈ, ਇਹ ਜ਼ਿਆਦਾ ਮਹੱਤਵਪੂਰਨ ਹੈ ਟੂਲ ਦੇ ਨਾਲੋਂ ਵੀ, ਜਿਹੜਾ ਟੂਲ ਤੁਹਾਡੇ ਕੋਲ ਹੁੰਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਬਹੁਤ ਸਾਰੀ ਗੱਲ ਚੱਲੀ ਇਸ ਦੇਸ਼ ਦੇ ਵਿੱਚ, ਲਗਾਤਾਰ ਅੱਜ ਵੀ ਚੱਲ ਰਹੀ ਹੈ। ਬਹੁਤ ਬੜੀ ਮੂਵਮੈਂਟ ਸੰਵਿਧਾਨ ਬਚਾਓ ਦੇ ਰੂਪ ਦੇ ਵਿੱਚ ਵੀ ਚੱਲ ਰਹੀ ਹੈ। ਸੰਵਿਧਾਨ ਬਚਾਓ ਦਾ ਇੱਕ ਬੜਾ ਵੱਡਾ ਇੱਕ ਸਿਸਟਮ ਹੈ ਕਿ ਸਰਕਾਰ ਤਾਂ ਸੰਵਿਧਾਨ ਨੂੰ ਕਤਲ ਕਰ ਦੇਣਾ ਚਾਹੁੰਦੀ ਹੈ।
ਉਸੇ ਸਰਕਾਰ ਨੇ ਫਿਰ ਉਧਰੋਂ ਵੀ ਪੈਮਾਨਾ ਬਦਲ ਲਿਆ ਹੁਣ ਕਿ ਆਪਾਂ ਜੋ ਕੁਝ ਕਰਾਂਗੇ ਸੰਵਿਧਾਨਕ ਦਾਇਰੇ ਮੁਤਾਬਕ ਕਰਾਂਗੇ, ਸੰਵਿਧਾਨਕ ਦਾਇਰੇ ਮੁਤਾਬਕ ਕਾਨੂੰਨ ਬਣਾਵਾਂਗੇ, ਸੰਵਿਧਾਨਕ ਦਾਇਰੇ 'ਚ ਪਾਲਿਸੀ ਬਣਾਵਾਂਗੇ, ਸੰਵਿਧਾਨਕ ਦਾਇਰੇ 'ਚ ਜੱਜ ਲਾਵਾਂਗੇ, ਸੰਵਿਧਾਨਕ ਦਾਇਰੇ 'ਚ ਬਾਕੀ ਪੋਸਟਾਂ ਲਾਵਾਂਗੇ। ਉਹਦਾ ਕ੍ਰਾਈਟੇਰੀਆ ਬਦਲ ਦਿਓ, ਮਾਪਦੰਡ ਬਦਲ ਦਿਓ, ਤਰੀਕਾਕਾਰ ਬਦਲ ਦਿਓ ਤੇ ਅਸ ਲੱਗੂਗਾ ਕਿ ਅਸੀਂ ਤਾਂ ਕਾਂਸਟੀਟਿਊਸ਼ਨ ਦੀ ਗੱਲ ਕਰਦੇ ਹਾਂ। ਜੇ ਤੁਹਾਨੂੰ ਲੱਗਦਾ ਕਿ ਇਹ ਕਾਂਸਟੀਟਿਊਸ਼ਨ ਮੁਤਾਬਕ ਨਹੀਂ ਹੈ ਤਾਂ ਉਹਦੀ ਵਿਆਖਿਆ ਲਈ ਇੱਕੋ ਸੰਸਥਾ ਹੈ, ਉਹ ਜੁਡੀਸ਼ੀਅਲ ਸੈਟਅਪ ਹੈ, ਸੁਪਰੀਮ ਕੋਰਟ ਚਲੇ ਜਾਓ, ਸੁਪਰੀਮ ਕੋਰਟ ਤੋਂ ਵਿਆਖਿਆ ਕਰਾ ਲਓ। ਜੇ ਉਹ ਕਹਿੰਦੀ ਹੈ ਜੀ ਅਸੀਂ ਗਲਤ ਕਰ ਰਹੇ ਹਾਂ ਤਾਂ ਅਸੀਂ ਮੰਨ ਜਾਂਗੇ, ਜੇਕਰ ਉਹ ਕਹਿੰਦੀ ਹੈ ਕਿ ਅਸੀਂ ਨਹੀਂ ਗਲਤ ਕਰ ਰਹੇ, ਅਸੀਂ ਨਹੀਂ ਮੰਨਾਂਗੇ। ਇਹ ਜਿਹੜਾ ਇੱਕ ਸੈਟਅਪ ਬਣਿਆ ਹੋਇਆ ਥਾਟ ਪ੍ਰੋਸੈਸ ਦੇ ਵਿੱਚ ਸਾਰੀਆਂ ਪਾਲਿਸੀਜ਼ ਨੂੰ ਲੈ ਕੇ, ਇਹ ਜਿਹਦੀ ਆਪਾਂ ਅੱਜ ਗੱਲ ਕਰਦੇ ਹਾਂ, ਜਿਹੜਾ ਨੈਸ਼ਨਲ ਪਾਲਿਸੀ ਫਰੇਮਵਰਕ ਹੈ ਐਗਰੀਕਲਚਰ ਮਾਰਕੀਟਿੰਗ ਦਾ, ਇਹ ਉਹਦਾ ਇੱਕ ਛੋਟਾ ਜਿਹਾ ਹਿੱਸਾ ਹੈ, ਇੱਕ ਵੱਡੇ ਪੈਟਰਨ ਦਾ ਇੱਕ ਛੋਟਾ ਹਿੱਸਾ ਹੈ। ਉੱਨੀ ਨਵੰਬਰ ਦੋ ਹਜ਼ਾਰ ਇੱਕੀ ਸਾਨੂੰ ਸਾਰਿਆਂ ਨੂੰ ਯਾਦ ਹੈ, ਗੁਰੂ ਨਾਨਕ ਸਾਹਿਬ ਦਾ ਪੰਜ ਸੌ ਇਕਵੰਜਵਾਂ ਪ੍ਰਕਾਸ਼ ਪੁਰਬ, ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਆ ਕੇ, ਵੈਸੇ ਪ੍ਰਧਾਨ ਮੰਤਰੀ ਐਸੇ ਤਰ੍ਹਾਂ ਕਰਦਾ, ਕੈਬਨਿਟ ਨੂੰ ਵੀ ਨਾ ਪਤਾ ਹੋਵੇ, ਜਿਹਨੂੰ ਇੱਕ ਵਾਰ ਉਹ ਰਾਤ ਨੂੰ ਅੱਠ ਵਜੇ ਆਉਂਦਾ, ਚਲੋ ਜੀ ਨੋਟਬੰਦੀ, ਸਾਰੇ ਜਿਹੜੇ ਤੁਹਾਡੇ ਜੇਬ 'ਚ ਨੋਟ ਨੇ ਰੱਦੀ ਹੋ ਗਏ, ਹੁਣ ਇਹ ਤੋਂ ਬਿਨਾਂ ਤੁਸੀਂ ਕੁਝ ਨਹੀਂ ਕਰੋਗੇ, ਜੋ ਮਰਜ਼ੀ ਹੈ, ਸਾਰਾ ਚਾਹੇ ਤਹਿਸ ਨਹਿਸ ਹੋ ਜੇ, ਜੋ ਮਰਜ਼ੀ ਹੋ ਜੇ। ਫਿਰ ਵੀ ਪ੍ਰਧਾਨ ਮੰਤਰੀ ਪਹਿਲਾਂ ਕੈਬਨਿਟ ਨਾਲ ਨਹੀਂ ਗੱਲ ਕਰਦਾ, ਨਾ ਕਿਸਾਨ ਲੀਡਰਾਂ ਨਾਲ, ਆ ਕੇ ਕਹਿੰਦਾ ਮੈਂ ਇਹ ਵਾਪਸ ਲੈ ਰਿਹਾ ਕਿਉਂਕਿ ਸਾਡ ਮੇਰੀ ਤਪੱਸਿਆ 'ਚ ਕੋਈ ਕਮੀ ਰਹਿ ਗਈ, ਮੈਂ ਤੁਹਾਨੂੰ ਸਮਝਾ ਨਹੀਂ ਪਾਇਆ। ਉਹਨੇ ਇਹ ਕਿਤੇ ਨਹੀਂ ਕਿਹਾ। ਇੱਕ ਇਹ ਨੈਰੇਟਿਵ ਵੀ ਸਾਡੇ ਸਿਰਜਿਆ ਜਾ ਰਿਹਾ, ਪੰਜਾਬ ਪ੍ਰਧਾਨ ਮੰਤਰੀ ਨੇ ਗਲਤੀ ਮੰਨ ਕੇ ਬਿੱਲ ਵਾਪਸ ਲਏ। ਗਲਤੀ ਮੰਨ ਕੇ ਬਿੱਲ ਵਾਪਸ ਨਹੀਂ ਲਏ, ਉਹ ਆਪਦੇ ਛਿੱਤਰ ਮਾਰ ਰਿਹਾ ਮੂੰਹ ਤੇ ਕਿ ਮੈਂ ਇਹਨਾਂ ਨੂੰ ਸਮਝਾਇਆ ਕਿਉਂ ਨਹੀਂ ਜਾਂ ਇਹਨਾਂ ਤੋਂ ਵਾਪਸ ਕਿਉਂ। ਵਾਪਸ ਤਾਂ ਜ਼ੋਰ ਦੇ ਕਾਰਨ ਲਏ ਨੇ, ਤਾਕਤਾਂ ਦੇ ਤਵਾਜ਼ਨ ਕਾਰਨ ਲਏ ਨੇ। ਜਦੋਂ ਤਾਕਤਾਂ ਦਾ ਸਮਤੋਲ ਬਦਲ ਜਾਂਦਾ ਤਾਂ ਉਦੋਂ ਕਈ ਵਾਰ ਪਿੱਛੇ ਹਟਣਾ ਪੈਣ ਦੀ ਮਜਬੂਰੀ ਹੁੰਦੀ ਹੈ। ਉਦੋਂ ਵੀ ਉਹਨੇ ਇਹੀ ਕਿਹਾ ਸੀ ਕਿ ਮੈਂ ਤੁਹਾਨੂੰ ਸਮਝਾ ਨਹੀਂ ਪਾਇਆ, ਤੇ ਨਹੀਂ ਸਮਝਾ ਪਾਏ ਫਿਰ ਕੀ ਹੋਊਗਾ? ਰਸਤਾ ਉਹੀ ਕਰਨਾ ਹੈ, ਕਿਉਂਕਿ ਉਹਦੇ ਮਨ 'ਚ ਤਾਂ ਇਹੀ ਗੱਲ ਜਚੀ ਹੈ ਤੇ ਉਹਨਾਂ ਸਾਰਿਆਂ ਨੂੰ ਤਾਂ ਇਹੀ ਜਚਦੀ ਹੈ ਕਿ ਇਹੀ ਲਾਗੂ ਕਰਨਾ। ਤਾਂ ਸਟੈਪ ਬਾਏ ਸਟੈਪ ਉਹੀ ਗੱਲਾਂ ਹੋਣਗੀਆਂ ਔਰ ਉਧਰ ਨੂੰ ਹੀ ਜਾ ਰਹੀਆਂ ਨੇ, ਕਿਉਂਕਿ ਇਰਾਦਾ ਨਹੀਂ ਬਦਲਿਆ। ਉਹਦੇ ਤੇ ਵੋਟ ਵੀ ਉਹਨੂੰ ਮਿਲੀ, ਭਾਵੇਂ ਪਹਿਲਾਂ ਨਾਲੋਂ ਘੱਟ ਮਿਲੀ, ਪਰ ਉਹ ਸਰਕਾਰ ਫੇਰ ਬਣਾਉਂਦੇ ਨੇ ਤੇ ਫਿਰ ਵੀ ਤਾਕਤ ਉਸੇ ਪਾਸੇ ਵੱਲ ਜਾ ਰਹੀ ਹੈ। ਇਹ ਤਾਂ ਕੇਵਲ ਵਾਪਸ ਲੈਣ ਦੀ ਗੱਲ ਹੈ। ਦੇਸ਼ ਦੇ ਕਾਂਸਟੀਟਿਊਸ਼ਨ ਦੇ ਵਿੱਚ ਇਸ ਪੂਰੀ ਸਟੇਟ ਵੱਲੋਂ ਜੰਮੂ ਕਸ਼ਮੀਰ ਦੇ ਲੋਕਾਂ ਨਾਲ ਕੀਤਾ ਗਿਆ ਵਾਅਦਾ ਇੱਕ ਝਟਕੇ 'ਚ ਕੇਵਲ ਰੱਦ ਨਹੀਂ ਕਰਤਾ। ਪਹਿਲੀ ਵਾਰ ਹੈ ਪਝੱਤਰ ਸਾਲਾਂ ਦੇ ਵਿੱਚ ਇਸ ਦੇਸ਼ 'ਚ ਕਿਸੇ ਸਟੇਟ ਦਾ ਰੁਤਬਾ ਯੂਟੀ 'ਚ ਬਦਲ ਗਿਆ ਹੋਵੇ। ਯੂਟੀ ਸਟੇਟ ਬਣੀਆਂ ਨੇ, ਸਟੇਟਾਂ ਬਾਈਫਰਕੇਟ ਹੋਈਆਂ ਨੇ, ਵੱਖ-ਵੱਖ ਮਾਮਲੇ ਹੋਏ ਨੇ। ਉਹ ਕਹਿੰਦੇ ਆਪਾਂ ਤਾਂ ਪਾਰਲੀਮੈਂਟ 'ਚ ਕਾਨੂੰਨ ਬਣਾਇਆ ਜੀ, ਤੇ ਕਾਨੂੰਨ ਮੁਤਾਬਕ ਠੀਕ ਹੈ ਗੱਲ, ਦੱਸੋ ਅਸੀਂ ਕੀ ਹੈ, ਤੁਸੀਂ ਜਾਓ ਚੈਲੰਜ ਕਰ ਦਿਓ ਸੁਪਰੀਮ ਕੋਰਟ 'ਚ, ਚੈਲੰਜ ਹੋ ਕੇ ਆ ਗਿਆ। ਰਾਮ ਮੰਦਰ ਦੀ ਜੱਜਮੈਂਟ ਹੈ, ਇਸੇ ਦੇਸ਼ ਦੇ ਸਾਰੇ ਐਕਸਪਰਟ ਕਹਿੰਦੇ ਨੇ ਵੀ ਇਹ ਕਾਨੂੰਨ ਦੇ ਮੁਤਾਬਕ ਤਾਂ ਨਹੀਂ ਹੈ, ਹੋਰ ਜਿਹੜੇ ਮਰਜ਼ੀ ਚੀਜ਼ ਮੁਤਾਬਕ ਹੋਵੇ, ਪੰਚਾਇਤੀ ਸਮਝੌਤੇ ਵਾਂਗ ਤੁਸੀਂ ਉਹ ਕਰਤੀ। ਜਿਹਨੂੰ ਮੋਹਨ ਭਾਗਵਤ ਆ ਕੇ ਹੁਣੇ ਕਹਿ ਰਿਹਾ ਹੈ ਜੇ ਕਿ ਰੀਅਲ ਆਜ਼ਾਦੀ ਤਾਂ ਹੁਣ ਮਿਲੀ ਹੈ, ਅਸਲ 'ਚ ਉਹ ਮਿਲੀ ਤਾਂ ਪੰਦਰਾਂ ਅਗਸਤ ਸੰਤਾਲੀ ਨੂੰ ਸੀ ਥੋੜ੍ਹੀ ਬਹੁਤ, ਅਸਲੀ ਆਜ਼ਾਦੀ ਹੁਣ ਮਿਲੀ ਹੈ ਰਾਮ ਮੰਦਰ ਦੇ ਸਾਰੇ ਮਾਮਲੇ ਦੇ ਵਿੱਚ। ਸੁਪਰੀਮ ਕੋਰਟ ਕਿੱਥੇ ਹੈ? ਸੁਪਰੀਮ ਕੋਰਟ ਦੀ ਉਹ ਜੱਜਮੈਂਟ ਹੈ। ਉਹ ਹੈਬੀਅਸ ਕਾਰਪਸ ਜਿੱਥੇ ਬੰਦੇ ਦੀ ਜਾਨ ਜਾਂਦੀ ਹੋਵੇ, ਇਸੇ ਕਨਸਟੀਟਿਊਸ਼ਨ ਨੇ ਦਿੱਤਾ ਇੱਕ ਅਧਿਕਾਰ ਹੈ ਕਿ ਤੁਰੰਤ ਵਾਰੰਟ ਅਫਸਰ ਭੇਜਣਾ, ਤੁਰੰਤ ਪੁਲਿਸ ਦੀ ਪੁੱਛਗਿੱਛ ਕਰਨੀ ਹੈ ਬੰਦੇ ਦੀ ਜਾਨ ਬਚਾਉਣ ਲਈ। ਪੰਜ ਪੰਜ ਹਜ਼ਾਰ ਹੈਬੀਅਸ ਕਾਰਪਸ ਦੋ ਦੋ ਸਾਲ ਲੱਗੀ ਹੋਣੀ ਅਦਾਲਤਾਂ ਦੇ ਵਿੱਚ ਜੰਮੂ ਕਸ਼ਮੀਰ ਦੀ, ਕਿਸੇ ਨੇ ਨਹੀਂ ਸੁਣੀ ਕਦੇ, ਤੇ ਉਹ ਕਨਸਟੀਟਿਊਸ਼ਨ ਹੀ ਹੈ। ਇਸ ਲਈ ਬਹੁਤ ਸਾਰੀਆਂ ਚੀਜ਼ਾਂ ਇਸ ਪੱਧਰ ਦੇ ਉੱਤੇ ਹੁੰਦੀਆਂ ਨੇ। ਕਨਸਟੀਟਿਊਸ਼ਨ ਦਾ ਰੋਲ ਹੈ, ਕਾਨੂੰਨ ਦਾ ਰੋਲ ਹੈ ਆਪਣੇ ਲੈਵਲ ਦੇ ਉੱਤੇ, ਪਰ ਉਹ ਰੋਲ ਇਸ ਪੱਧਰ ਦੇ ਉੱਤੇ ਉਦੋਂ ਹੀ ਕੰਮ ਕਰਦਾ ਜਦੋਂ ਜਾਂ ਤਾਂ ਲੋਕਾਂ ਨੂੰ ਜਨਰਲੀ ਉਹਦੀ ਸਮਝ ਤੇ ਉਹਦੇ ਪੱਖ 'ਚ ਖੜ੍ਹੇ ਹੋਣ, ਜਿਹੜੀ ਵਾਜਬ ਗੱਲ ਹੁੰਦੀ ਹੈ, ਜਾਂ ਪਾਰਲੀਮੈਂਟ ਦੇ ਵਿੱਚ ਹੀ ਕੋਈ ਮਤਲਬ ਪਾਰਟੀਆਂ ਦੀ ਅਪਰੋਚ 'ਚ ਫਰਕ ਹੋਵੇ ਵੱਡੇ ਪੱਧਰ ਦੇ ਉੱਤੇ, ਡਿਵੈਲਪਮੈਂਟ ਦੇ ਮਾਡਲ ਨੂੰ ਲੈ ਕੇ, ਚੀਜ਼ਾਂ ਨੂੰ ਪਲਾਨ ਕਰਨ ਤੋਂ ਲੈ ਕੇ, ਜਿੰਨੀਆਂ ਵੀ ਚੀਜ਼ਾਂ ਪਾਰਲੀਮੈਂਟ ਦੇ ਵਿੱਚ ਗਈਆਂ ਨੇ ਇਹੋ ਜਿਹੀਆਂ ਲੋਕਾਂ ਦੇ ਰਾਈਟ ਘਟਾਉਣ ਵਾਲੀਆਂ, ਉਹ ਯੂ ਏ ਪੀ ਏ ਹੋਵੇ, ਉਹ ਐਨ ਆਈ ਏ ਹੋਵੇ, ਉਹ ਸੀ ਏ ਏ ਹੋਵੇ, ਜਿੰਨੇ ਵੀ ਕੋ ਕੇਸ ਆਏ ਉੱਥੇ ਦੱਸੋ ਪਾਰਲੀਮੈਂਟ 'ਚ ਵਖਰੇਵੇਂ ਕਿੱਥੇ ਨੇ? ਜਿਹੜੇ ਦੋ ਚਾਰ ਕੋਈ ਹੋਣਗੇ ਵਖਰੇਵੇਂ ਵਾਲੇ, ਮਾੜਾ ਮੋਟਾ ਉਹ ਗਏ ਨਹੀਂ ਜਾਂ ਐਬਸੈਂਟ ਨੇ ਜਾਂ ਨਾਅਰੇ ਮਾਰ ਕੇ ਬਾਹਰ ਆ ਗਏ, ਬਾਕੀ ਦੀ ਸਹਿਮਤੀ ਹੈ, ਓਵਰਆਲ ਅਪਰੋਚ ਦੇ ਪੱਧਰ 'ਤੇ ਸਹਿਮਤੀ ਹੈ। ਇਸੇ ਕਰਕੇ ਉਹ ਵੱਡੀ ਵੱਡੇ ਪੱਧਰ ਦੇ ਜਿਹੜੇ ਫੈਸਲੇ ਨੇ ਉਹ ਤੁਰੰਤ ਹੋ ਜਾਂਦੇ ਨੇ, ਘੰਟਿਆਂ 'ਚ ਹੋ ਜਾਂਦੇ ਨੇ, ਜਿਹੜਿਆਂ ਨੂੰ ਸਾਲਾਂ ਲੱਗਣੇ ਚਾਹੀਦੇ ਸੀ ਡਿਬੇਟ ਉਸ ਲੈਵਲ 'ਤੇ ਕਰਨ ਲਈ, ਔਰ ਉਹ ਚੀਜ਼ਾਂ ਆ ਜਾਂਦੀਆਂ ਨੇ। ਇਹ ਜਿਹੜਾ ਪਾਲਿਸੀ ਫਰੇਮਵਰਕ ਹੈ, ਇਹ ਉਹਨਾਂ ਨੂੰ ਪਤਾ ਕਿ ਇਹ ਸਟੇਟ ਸਬਜੈਕਟ ਹੈ। ਕੇਵਲ ਐਗਰੀਕਲਚਰ ਸਟੇਟ ਸਬਜੈਕਟ ਨਹੀਂ, ਖੇਤੀ ਮੰਡੀਕਰਨ ਵੀ ਸਟੇਟ ਸਬਜੈਕਟ ਹੈ। ਖੇਤੀ ਮੰਡੀਕਰਨ ਵੀ ਸਟੇਟ ਸਬਜੈਕਟ ਦੇ ਵਿੱਚ ਉਹ ਆਪ ਹੀ ਲਿਖ ਕੇ ਭੇਜਦੇ ਨੇ ਹੁਣ ਤਾਂ ਵੀ ਇਹ ਐਵੇਂ ਰੌਲਾ ਪਾਉਣ, ਆਪਾਂ ਹੁਣੇ ਕਹਿ ਦਿੰਦੇ ਹਾਂ। ਪਹਿਲਾਂ ਜਿਹੜਾ ਉਹ ਦਲੀਲ ਦਿੰਦੇ ਸੀ ਕਿਸਾਨ ਕਾਨੂੰਨਾਂ ਵੇਲੇ, ਉਦੋਂ ਉਹ ਚੋਰ ਮੋਰੀ ਰੱਖਦੇ ਸੀ ਕਿ ਅਸੀਂ ਤਾਂ ਫੂਡ ਸਟੱਫ 'ਤੇ ਕੀਤਾ, ਅਸੀਂ ਫੂਡ ਦੀ ਤਾਂ ਬਣਾ ਹੀ ਨਹੀਂ ਰਹੇ, ਅਸੀਂ ਤਾਂ ਇਹ ਬਿੱਲ ਉਹਨਾਂ ਲਈ ਨਹੀਂ ਬਣਾ ਰਹੇ, ਫੂਡ ਸਟੱਫ ਦੇ ਤੌਰ 'ਤੇ ਬਣਾ ਰਹੇ ਹਾਂ। ਫੂਡ ਸਟੱਫ ਉਹ ਕਹਿੰਦੇ ਨੇ ਪ੍ਰੋਸੈਸਿੰਗ ਦਾ ਇੱਕ ਹਿੱਸਾ ਹੈ, ਪ੍ਰੋਸੈਸਿੰਗ ਦਾ ਇੱਕ ਹਿੱਸਾ, ਉਹਦੇ 'ਤੇ ਅਸੀਂ ਇੱਕ ਤਰੀਕੇ ਦੇ ਨਾਲ ਕੰਕਰੈਂਟ ਲਿਸਟ ਦੇ ਰਾਹੀਂ ਅਸੀਂ ਬਣਾ ਸਕਦੇ ਹਾਂ। ਇਹ ਉਹਨਾਂ ਦਾ ਇੱਕ ਤਰਕ ਸੀ। ਹਾਲਾਂਕਿ ਕੋਈ ਵੀ ਇਹ ਅਨਾਜ ਫੂਡ ਪ੍ਰੋਸੈਸ ਹੁੰਦਾ ਹੀ ਨਹੀਂ, ਕੌਣ ਪ੍ਰੋਸੈਸ ਕਰਕੇ ਕਿਸਾਨ ਵੇਚਦਾ? ਕਦੇ ਪ੍ਰੋਸੈਸਿੰਗ ਯੂਨਿਟ ਕਿਸਾਨ ਲਾ ਕੇ ਦਿੰਦਾ? ਇਹੋ ਜਿਹਾ ਕੁਝ ਕਦੇ ਨਹੀਂ ਉਹ ਹੁੰਦਾ। ਹਾਂ, ਪ੍ਰੋਸੈਸ ਤਾਂ ਠੀਕ ਹੈ, ਸ਼ੈਲਰ ਤੋਂ ਬਾਅਦ ਉਹ ਪ੍ਰੋਸੈਸ ਹੋ ਜਾਊਗਾ ਅਤੇ ਉਦੋਂ ਬਾਅਦ ਤੁਸੀਂ ਕੀ ਕਰਦੇ ਹੋ, ਚੌਲਾਂ 'ਤੇ ਕੀ ਕਰਦੇ ਹੋ, ਇੱਕ ਅਲੱਗ ਗੱਲ ਹੈ।
ਹੁਣ ਉਹਨਾਂ ਨੂੰ ਲੱਗ ਗਿਆ ਪਤਾ ਵੀ ਦੇਸ਼ ਦੇ ਵਿੱਚ ਇਹ ਤਾਂ ਪਤਾ ਐਡੀ ਚਲਾਕੀ ਤਾਂ ਐਂ ਤਾਂ ਚੱਲਣ ਨਹੀਂ ਦਿੰਦੇ ਬੰਦੇ ਜਿਹੜੇ ਰੌਲਾ ਪਾ ਕੇ ਬਹਿ ਗਏ ਇੰਨਾ, ਤਾਂ ਕਿਹਾ ਤਾਂ ਇਹੀ ਜਾਊਗਾ ਜੋ ਗੱਲ ਹੈ। ਹੁਣ ਉਹ ਕਹਿੰਦੇ ਨੇ ਵੀ ਆਰਟੀਕਲ ਦੋ ਸੌ ਛਿਆਲੀ ਹੈ ਜਿਹੜਾ ਕਨਸਟੀਟਿਊਸ਼ਨ ਦਾ, ਉਹਦਾ ਜਿਹੜਾ ਸੱਤਵਾਂ ਸ਼ੈਡਿਊਲ ਹੈ, ਉਹਦੇ 'ਚ ਜਿਹੜੀ ਐਂਟਰੀ ਹੈ ਐਗਰੀਕਲਚਰ ਦੇ ਮੰਡੀਕਰਨ ਮਾਰਕੀਟ ਦੀ, ਉਹ ਸਟੇਟ ਸਬਜੈਕਟ ਹੈ ਜੀ ਮੰਡੀ ਵੀ। ਪਰ ਕਿਉਂਕਿ ਵੰਡੀਆਂ ਹੋਈਆਂ ਮੰਡੀਆਂ ਛੋਟੀਆਂ ਛੋਟੀਆਂ, ਇਹ ਚੰਗੀਆਂ ਨਹੀਂ ਲੱਗਦੀਆਂ, ਇਹ ਓਡੀਆਂ ਕਾਰਗਰ ਨਹੀਂ ਹੁੰਦੀਆਂ, ਇਹ ਨਾ ਤਾਂ ਆਮਦਨ ਦਿੰਦੀਆਂ ਨੇ ਕਿਸਾਨ ਨੂੰ ਪੂਰੀ, ਨਾ ਖਪਤਕਾਰ ਨੂੰ ਪੂਰੀ ਤਰ੍ਹਾਂ ਉਹਦਾ ਕੋਈ ਫਾਇਦਾ ਹੁੰਦਾ, ਔਰ ਨਾਲੇ ਸਗੋਂ ਬਹੁਤ ਜ਼ਿਆਦਾ ਰੁਕਾਵਟਾਂ ਖੜ੍ਹੀਆਂ ਕਰਦੀਆਂ ਨੇ ਜਿਹੜੀਆਂ ਛੋਟੀਆਂ ਛੋਟੀਆਂ ਮੰਡੀਆਂ ਨੇ। ਔਰ ਮੰਡੀ ਤਾਂ ਅੱਸੀ ਸਕੁਏਅਰ ਕਿਲੋਮੀਟਰ ਦੇ ਦਾਇਰੇ 'ਚ ਹੋਣੀ ਚਾਹੀਦੀ ਹੈ, ਬਹੁਤ ਦੂਰ ਦੂਰ ਜਾਣਾ ਪੈ ਰਿਹਾ ਕਿਸਾਨਾਂ ਨੂੰ। ਆਪਾਂ ਬਿਲਕੁਲ ਨੇੜੇ ਤੁਹਾਡੀਆਂ ਬਰੂਹਾਂ ਤੇ ਤੁਹਾਡੀਆਂ ਖੇਤਾਂ ਦੇ ਵਿੱਚ ਮੰਡੀ ਕਰ ਦੇਣੀ ਹੈ, ਤੇ ਇਸ ਕਰਕੇ ਇਹ ਜ਼ਰੂਰੀ ਹੈ ਜਿਹੜੀ ਪਾਲਿਸੀ ਲਿਆਉਣੀ। ਪਹਿਲਾਂ ਤਿੰਨ ਕਾਨੂੰਨ ਸੀ, ਉਹਨਾਂ ਦੇ ਦੋ ਕਾਨੂੰਨ ਇਹਦੇ 'ਚ ਪਰੋਸ ਦਿੱਤੇ ਗਏ ਨੇ। ਇੱਕ ਜਿਹੜਾ ਅਸੈਂਸ਼ੀਅਲ ਸਰਵਿਸਿਜ਼ ਵਾਲਾ ਸੀ ਉਹ ਇਹਦੇ ਤੋਂ ਹਜੇ ਬਾਹਰ ਹੈ, ਉਹ ਇੱਕ ਅਲੱਗ ਸੀ, ਸ਼ਾਇਦ ਉਹਨਾਂ ਨੂੰ ਵੀ ਪਤਾ ਲੱਗਿਆ ਹੋਵੇ ਉਦੋਂ ਬਾਅਦ, ਕਿਉਂਕਿ ਤੁਰੰਤ ਰੌਲਾ ਪੈ ਗਿਆ ਸੀ। ਜਿਹੜਾ ਜ਼ਰੂਰੀ ਸੇਵਾਵਾਂ ਵਾਲਾ ਕਾਨੂੰਨ ਹੈ, ਉਹਦੇ 'ਚੋਂ ਰਾਈਟ ਦਿੰਦਾ ਕਿਸੇ ਨੂੰ ਵੀ ਕਿ ਬਾਹਰ ਚਾਹੇ ਬੰਦੇ ਭੁੱਖੇ ਮਰਦੇ ਨੇ, ਜੋ ਮਰਦੇ, ਕੋਈ ਗੌਰਮੈਂਟ ਵੀ ਕੁਝ ਨਹੀਂ ਕਰ ਸਕਦੀ। ਉਹ ਕਹਿੰਦਾ ਇਹ ਮੇਰਾ ਪਿਆ ਇੱਥੇ, ਇਹਨੂੰ ਹੱਥ ਨਹੀਂ ਲਾ ਸਕਦੇ ਤੁਸੀਂ, ਇਹਨਾਂ ਸਟੋਰਾਂ 'ਚ ਮੈਂ ਖਰੀਦਿਆ, ਮੇਰੀ ਇਹ ਜਾਇਦਾਦ ਹੈ, ਸਰਕਾਰ ਦਾ ਵੀ ਕੋਈ ਰੋਲ ਨਹੀਂ ਹੋਏਗਾ ਉਸ ਸਾਰੇ ਮਾਮਲੇ ਦੇ ਵਿੱਚ। ਜਿਹਦੇ ਨਾਲ ਬਹੁਤ ਸਾਰੇ ਕੰਟਰੀ ਦੇ ਵਿੱਚ ਫੂਡ ਰਾਇਟਸ ਹੁੰਦੇ ਨੇ, ਦੰਗੇ ਹੋ ਜਾਂਦੇ ਨੇ ਗਰੀਬੀ ਭੁੱਖਮਰੀ ਕਰਕੇ, ਪਰ ਫਿਰ ਵੀ ਕੋਈ ਹੱਥ ਨਹੀਂ ਲਾ ਸਕਦਾ। ਫੌਜ ਤੇ ਪੁਲਿਸ ਉਹਦੇ ਪਾਸੇ ਖੜ੍ਹੀ ਹੁੰਦੀ ਹੈ ਬੰਦੇ ਮਾਰਨ ਵਾਸਤੇ ਭੁੱਖੇ ਬੰਦਿਆਂ ਨੂੰ ਵੀ, ਚਾਹੇ ਉਹ ਇਹੀ ਕਹਿੰਦੇ ਨੇ ਕਿ ਸਾਨੂੰ ਰੋਟੀ ਦਿਓ, ਜਿਵੇਂ ਵੀ ਮਰਜ਼ੀ ਕਰੋ। ਪਰ ਇਸ ਪਾਲਿਸੀ ਦੇ ਵਿੱਚ ਦੋ ਵੱਡੀਆਂ ਗੱਲਾਂ ਜਿਹੜੀਆਂ ਦੋਨੋਂ ਕਾਨੂੰਨਾਂ ਵਾਲੀਆਂ ਨੇ। ਜੇ ਮੋਟੇ ਤੌਰ ਤੇ ਕਹੀਏ ਉਹ ਕਾਨੂੰਨਾਂ 'ਚ ਦੋਨਾਂ 'ਚ ਕੀ ਸੀ? ਇੱਕ ਮੰਡੀਕਰਨ ਦਾ ਪੂਰਾ ਢਾਂਚਾ ਬਦਲਣਾ, ਦੂਜਾ ਪ੍ਰੋਡਕਸ਼ਨ ਪ੍ਰੋਸੈਸ ਜਿਹੜਾ ਖੇਤੀਬਾੜੀ ਦਾ ਜਿਵੇਂ ਪੈਦਾ ਹੁੰਦੀ ਹੈ ਉਹਦੇ ਢਾਂਚੇ ਨੂੰ ਬਦਲਣਾ, ਖੇਤੀ ਨੂੰ ਕੰਟਰੈਕਟ ਫਾਰਮਿੰਗ ਦੇ ਦਾਇਰੇ 'ਚ ਲਿਆਉਣਾ, ਗੌਰਮੈਂਟ ਨੂੰ ਉਹਦੇ 'ਚੋਂ ਬਾਹਰ ਕੱਢ ਦੇਣਾ ਟੋਟਲੀ, ਜਿਹਦੇ 'ਚ ਐਮ ਐਸ ਪੀ ਤਾਂ ਜਿੰਨੀ ਕੁ ਮਿਲਦੀ ਆ ਉਹ ਵੀ ਬਾਹਰ, ਸਾਰਾ ਕੁਝ ਹੀ ਬਾਹਰ, ਉਹਦਾ ਇੱਕ ਨਵਾਂ ਢਾਂਚਾ ਦੇਣਾ ਕਿ ਆਹ ਤੁਹਾਡੇ ਕੋਲ ਹੈ। ਤੇ ਦੂਜਾ ਮਾਰਕੀਟਿੰਗ ਦਾ ਜਿਹੜਾ ਸੈਟਅਪ ਹੁਣ ਜਿੰਨਾ ਕੁ ਚੱਲਦਾ, ਜਿਸ ਲੈਵਲ 'ਤੇ ਵੀ ਚੱਲਦਾ, ਇਹਨੂੰ ਤੋੜ ਦੇਣਾ ਇੱਕ ਲੈਵਲ ਦੇ ਉੱਤੇ। ਉਹਦੇ 'ਚ ਕੀ ਕਹਿ ਰਹੇ ਨੇ ਉਹ? ਉਹ ਇਹ ਕਹਿ ਰਹੇ ਨੇ ਕਿ ਜਿਹੜੇ A M A P M C ਸਾਡੇ ਨੇ, ਜਿਹੜੇ Agriculture Produce Market Committee Act ਜਿਹੜੇ ਸਟੇਟਾਂ ਦੇ ਬਣੇ ਹੋਏ ਨੇ, ਮੰਡੀ ਬੋਰਡ ਦੇ ਜਿਵੇਂ ਸਾਡੇ ਅਧੀਨ ਹੈ। ਹੁਣ ਤੱਕ ਸਿਸਟਮ ਕੀ ਹੈ ਸਾਡੇ? ਹੁਣ ਤੱਕ ਇਹ ਹੈ ਕਿ ਕੋਈ ਵੀ ਮੰਡੀ ਕਿਤੇ ਵੀ ਬਣਨੀ ਹੈ, ਉਹ ਮੰਡੀ ਬੋਰਡ ਹੀ ਨੋਟੀਫਾਈ ਕਰੂਗਾ। ਜੇ ਪ੍ਰਾਈਵੇਟ ਵੀ ਇੱਕ ਵੀ ਬਣਨੀ ਹੈ ਕਿਤੇ, ਤਾਂ ਵੀ ਉਹਦਾ ਨੋਟੀਫਿਕੇਸ਼ਨ ਮੰਡੀ ਬੋਰਡ ਤੋਂ ਕਰਾਉਣਾ ਜ਼ਰੂਰੀ ਹੈ। ਉਹਦੇ ਤੋਂ ਬਿਨਾਂ ਮਾਰਕੀਟ ਯਾਰਡ ਨਹੀਂ ਡਿਕਲੇਅਰ ਕੀਤਾ ਜਾ ਸਕਦਾ, ਕਿਤੇ ਮੰਡੀ ਦੇ ਵਿੱਚ ਫਸਲ ਖਰੀਦੀ ਜਾਂ ਵੇਚੀ ਨਹੀਂ ਜਾ ਸਕਦੀ ਇਸ ਸੈਟਅਪ ਤੋਂ ਬਿਨਾਂ। ਉਹ ਕਹਿੰਦੇ ਨੇ ਆਪਦਾ ਰੱਖ ਲਓ ਮੰਡੀ ਬੋਰਡ, ਉਹਨੂੰ ਵੀ ਰੱਖ ਲਓ ਨਾਲ, ਕੋਈ ਗੱਲ ਨਹੀਂ। ਪਹਿਲਾਂ ਪਹਿਲਾਂ ਤਾਂ ਇਹ ਵੀ ਕਹਿੰਦੇ ਸੀ ਵੀ ਉਹ ਵੀ ਰਹਿਣ ਦਿਓ, ਉਹਦੀ ਕੋਈ ਲੋੜ ਨਹੀਂ ਪੈਣੀ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ। ਹੁਣ ਇਹ ਪਾਲਿਸੀ ਕੀ ਕਹਿ ਰਹੀ ਹੈ? ਉਹ ਉਸੇ ਐਕਟ ਵਾਲੀ ਗੱਲ ਕਹਿ ਰਹੀ ਹੈ ਕਿ ਗੱਲ ਇੱਕ ਕਰ ਦਿਓ, ਇੱਕ ਕਾਨੂੰਨ ਬਣਾ ਦਿਓ, ਤੁਸੀਂ ਆਪਣੀ ਪਾਲਿਸੀ ਬਣਾ ਲਓ। ਜੇ ਕਾਨੂੰਨ ਵੀ ਨਹੀਂ ਬਣਾਉਣਾ, ਸਟੇਟਾਂ ਨੂੰ ਕਹਿ ਰਹੀ ਹੈ ਤੁਸੀਂ ਆਪੋ ਆਪਣੀ ਪਾਲਿਸੀ ਇਹਦੇ ਦਾਇਰੇ ਮੁਤਾਬਕ ਬਣਾ ਲਓ। ਉਸ ਦਾਇਰੇ ਦੇ ਵਿੱਚ ਕੀ ਹੋਣਾ ਕਿ ਜਿਹੜੇ ਹੋਲਸੇਲਰ ਨੇ, ਵੱਡੀ ਮੰਡੀ ਬਲਕ ਦੇ ਵਿੱਚ ਖਰੀਦਣ ਵਾਲੇ ਜਿਹੜੇ ਬੰਦੇ ਨੇ, ਉਹਨਾਂ ਨੂੰ ਤੁਸੀਂ ਆਪਣੀਆਂ ਮੰਡੀਆਂ ਆਪ ਬਣਾਉਣ ਦੀ ਕਾਨੂੰਨੀ ਇਜਾਜ਼ਤ ਦੇ ਦਿਓ। ਜਿਵੇਂ ਆਪਣੇ ਇੱਕ ਆਮ ਸ਼ਬਦ ਸਿੱਖਿਆ ਦੇ ਖੇਤਰ 'ਚ ਵਰਤਿਆ ਜਾਂਦਾ, ਜਿਹਨੂੰ ਅਸੀਂ ਕਹਿੰਦੇ ਆ ਇਹ ਹੁਣ ਯੂਨੀਵਰਸਿਟੀ ਤਾਂ ਨਹੀਂ ਹੈ, ਇਹਨੂੰ ਦਰਜਾ ਦੇ ਦਿਓ ਯੂਨੀਵਰਸਿਟੀ ਦਾ, ਡੀਮਡ ਯੂਨੀਵਰਸਿਟੀ ਬਣ ਜਾਂਦੀ ਹੈ ਕਿ ਆਪ ਹੀ ਇਹ ਹੁਣ ਕਾਲਜ ਦਾ ਜਿਹੜਾ ਤਬਦੀਲ ਕਰਤਾ, ਯੂਨੀਵਰਸਿਟੀ 'ਚ ਤਬਦੀਲ ਕਰਤੀ ਇਹਨੂੰ। ਇਸੇ ਢੰਗ ਨਾਲ ਆਪਾਂ ਕਹਿੰਦੇ ਨਾ, ਇੱਕ ਤਾਂ ਕੈਬਨਿਟ ਮਿਨਿਸਟਰ ਹੁੰਦੇ ਨੇ, ਉਹ ਕਹਿੰਦਾ ਇਹਨੂੰ ਚੇਅਰਮੈਨ ਲਾ ਕੇ ਕੈਬਨਿਟ ਦਾ ਦਰਜਾ ਦੇ ਦਿੰਦੇ ਆਪਾਂ। ਸੁੱਖ ਸਹੂਲਤਾਂ ਸਾਰੀਆਂ ਉਹੀ ਹੋਣਗੀਆਂ ਉਹਦੇ ਕੋਲ ਵੀ, ਬਾਕੀ ਚੀਜ਼ਾਂ ਭਾਵੇਂ ਕੈਬਨਿਟ 'ਚ ਨਹੀਂ ਬੈਠੂਗਾ ਇਕੱਲਾ, ਬਾਕੀ ਚੀਜ਼ਾਂ ਉਹੀ ਹੋਣਗੀਆਂ ਜਿਹੜੀਆਂ ਵੀ ਚੱਲਦੀਆਂ ਨੇ।
ਜਿਵੇਂ ਲੱਖੋਵਾਲ ਨੂੰ ਦਿੱਤਾ ਸੀ।
ਜਿਵੇਂ ਲੱਖੋਵਾਲ ਨੂੰ ਦਿੱਤਾ ਸੀ ਤੇ ਹੋਰਾਂ ਨੂੰ ਵੀ ਕਈਆਂ ਨੂੰ ਦਿੱਤੇ ਨੇ, ਬਥੇਰੇ ਲੀਡਰਾਂ ਲੋਕਾਂ ਨੂੰ ਮਿਲੇ ਨੇ, ਹੁਣ ਵੀ ਮਿਲੇ ਹੋਏ ਨੇ ਕਾਫੀ। ਇਹਦੇ 'ਚ ਫਿਰ ਉਹ ਇਹ ਕਹਿ ਰਹੇ ਨੇ ਕਿ ਜਿਹੜਾ ਤੁਸੀਂ ਉਹ ਜਿਹੜਾ ਹੋਲਸੇਲਰ ਕੰਪਨੀਆਂ ਹੋਣਗੀਆਂ, ਉਹਨੂੰ ਤੁਸੀਂ ਆਟੋਮੈਟਿਕਲੀ ਇਜਾਜ਼ਤ ਦੇ ਦੋਗੇ, ਤੇ ਦੂਜੀ ਗੱਲ ਇੱਕ ਦੇ ਦੋਗੇ। ਹੁਣ ਜੇ ਕਿਸੇ ਪ੍ਰਾਈਵੇਟ ਪਲੇਅਰ ਨੂੰ ਮੰਡੀ ਕਰਨ ਬੋਰਡ ਕਿਤੇ ਪਰਚੇਜ ਦੀ ਗੱਲ ਕਰਦਾ ਕਿ ਇੱਥੋਂ ਖਰੀਦ ਲਓ, ਇੱਥੋਂ ਆਹ ਕਰ ਲਓ, ਫਿਰ ਤੁਸੀਂ ਉਹਦਾ ਲਾਇਸੈਂਸ ਵੀ ਇੱਕ ਦਾਇਰੇ 'ਚ ਨਹੀਂ, ਹੁਣ ਡਿਸਟ੍ਰਿਕਟ ਲੈਵਲ ਤੇ ਮਾਰਕੀਟ ਦੇ ਮੁਤਾਬਕ ਬਣਦਾ ਲਾਇਸੈਂਸ ਉਹਦਾ ਕਿਸੇ ਦਾ ਵੀ। ਫਿਰ ਉਹ ਕਹਿੰਦੇ ਨੇ ਪੂਰੇ ਸਟੇਟ ਦੇ ਵਿੱਚ ਉਹੀ ਲਾਇਸੈਂਸ ਚੱਲ ਜਾਊਗਾ, ਨਾ ਕੇਵਲ ਸਟੇਟ ਚੱਲ ਜਾਊਗਾ, ਇਹ ਰਾਜਾਂ ਤੋਂ ਅੱਗੇ ਜਾ ਕੇ ਜਿੰਨਾ ਚਿਰ ਨੈਸ਼ਨਲ ਫਰੇਮਵਰਕ ਦਾ ਉਹ ਹਿੱਸਾ ਨਹੀਂ ਬਣਦਾ। ਤੇ ਇਸੇ ਤਰ੍ਹਾਂ ਨਾਲ ਡਿਜੀਟਲ ਮਾਰਕੀਟਿੰਗ ਜਿਹੜੀ ਜਿਹਦੀ ਈ ਨੇਮ ਦੇ ਨਾਂ ਤੇ ਲਿਆਂਦੀ ਗਈ ਆ ਬੜੇ ਪੁਰਾਣੇ ਸਮੇਂ ਤੋਂ ਲੈ ਕੇ, ਉਹਦੇ ਉਸ ਨੈਟਵਰਕ ਦਾ ਉਹਨੂੰ ਹਿੱਸਾ ਬਣਾਓ, ਉਹੀ ਤੁਹਾਡੇ ਵਾਲਾ ਲਾਇਸੈਂਸ ਸਾਰੇ ਭਾਰਤ 'ਚ ਚੱਲੇ। ਜਿਹੜਾ ਤੁਸੀਂ ਇੱਕ ਸਮੇਂ ਮਿਲ ਗਿਆ, ਇੱਕ ਸਟੇਟ ਦਾ ਮਿਲ ਗਿਆ, ਉਹ ਹਰ ਸਟੇਟ 'ਚ ਐਪਲੀਕੇਬਲ ਹੋਏਗਾ। ਮਤਲਬ ਜੇ ਕਿਸੇ ਨੇ ਯੂਪੀ ਤੋਂ ਲਾਇਸੈਂਸ ਲੈ ਲਿਆ, ਕਿਸੇ ਨੇ ਬਿਹਾਰ ਤੋਂ ਲੈ ਲਿਆ, ਕਿਤੋਂ ਵੀ, ਉਹ ਪੰਜਾਬ 'ਚ ਵੀ ਲਾਗੂ ਹੋਏਗਾ। ਉਹ ਕੰਪਨੀ ਪੰਜਾਬ 'ਚ ਆਟੋਮੈਟਿਕਲੀ ਅਧਿਕਾਰਤ ਹੋ ਜਾਏਗੀ ਉਹ ਖਰੀਦਣ ਦੇ ਲਈ, ਵੇਚਣ ਦੇ ਲਈ, ਜੋ ਵੀ ਚੀਜ਼ਾਂ ਨੇ ਸਾਡੇ ਸਾਹਮਣੇ ਨੇ। ਉਹ 'ਤੇ ਸਟੇਟ ਗੌਰਮੈਂਟ ਦਾ ਵੀ ਗਿਆ ਕੰਮ ਹੈ, ਸਟੇਟ ਸਬਜੈਕਟ ਹੈ, ਪਰ ਇਸ ਪਾਲਿਸੀ ਦੀ ਚੋਰ ਮੋਰੀ ਰਾਹੀਂ ਉਹ ਕਹਿੰਦੇ ਹੁਣ ਫਿਰ ਸਟੇਟ ਦਾ ਵੀ ਖਤਮ ਹੋ ਗਿਆ ਜਦੋਂ ਤੁਸੀਂ ਇੱਕ ਪਾਲਿਸੀ ਉਹ ਬਣਾ ਲਈ। ਦੂਸਰੀ ਗੱਲ ਇਹਦੇ ਵਿੱਚ ਇੱਕ ਹੋਰ ਜਿਹੜੀ ਉਹ ਕਹਿ ਰਹੇ ਨੇ ਜਿਹੜੀ ਸਾਈਲੋ ਨੇ, ਵੱਡੇ ਸਟੋਰੇਜ ਨੇ, ਉਹਨਾਂ ਨੂੰ ਆਟੋਮੈਟਿਕਲੀ ਉਹਨਾਂ ਨੂੰ ਵੀ ਤੁਸੀਂ ਮਾਰਕੀਟ ਡਿਕਲੇਅਰ ਕਰ ਦੋਗੇ। ਸਿੱਧੀ ਖੇਤ ਚੋਂ ਜਾ ਕੇ ਮੰਡੀ 'ਚ ਜਾਣ ਦੀ ਲੋੜ ਨਹੀਂ ਤੇ ਉੱਥੇ ਜਾ ਕੇ ਫਸਲ ਜਾਏ ਤੇ ਉਹ ਜੋ ਵੀ ਤੁਹਾਡਾ ਆਪਸ ਦੇ ਵਿੱਚ ਐਗਰੀਮੈਂਟ ਹੋਏਗਾ, ਉਹਦੇ ਮੁਤਾਬਕ ਪੈਸੇ ਲਓ, ਉਹਦੇ ਮੁਤਾਬਕ ਲਓ। ਉਹ ਸਾਰੇ ਇਹ ਵੀ ਉਹਨਾਂ ਕਾਨੂੰਨਾਂ 'ਚ ਵੀ ਸੀਗਾ ਤੇ ਇਹਦੇ 'ਚ ਵੀ ਇਹੀ ਹੈ ਕਿ ਉਹਨਾਂ ਸਾਈਲੋਜ ਦੇ ਵਿੱਚ ਜਾਂ ਵੱਡੇ ਸਟੋਰੇਜ ਦੇ ਵਿੱਚ ਜਾਊਗੀ। ਔਰ ਹੌਲੀ ਹੌਲੀ ਤਾਂ ਕਰਨੀ ਹੋਣੇ ਲੱਗ ਗਏ ਕਿ ਕਿੰਨਿਆਂ ਨੂੰ ਉਹ ਉਸਰਨ ਤਾਂ ਲੱਗ ਗਈ। ਇਹ ਤਾਂ ਹੌਲੀ ਹੌਲੀ ਆ ਬਾਰਾਂ ਤੇਰਾਂ ਦਾ ਨੋਟੀਫਿਕੇਸ਼ਨ ਹੋ ਚੁੱਕਿਆ ਸੀ ਇਹ ਤੋਂ ਪਹਿਲਾਂ ਇਸੇ ਗੌਰਮੈਂਟ ਦੇ ਮੰਡੀ ਬੋਰਡ ਤੋਂ। ਕਹਿੰਦੇ ਜੀ ਰੂਟੀਨ 'ਚ ਹੋ ਗਿਆ। ਐਕਚੁਅਲੀ ਰੂਟੀਨ 'ਚ ਨਹੀਂ ਹੁੰਦਾ, ਉਹ ਵਾਟਰ ਟੈਸਟਿੰਗ ਹੈ, ਜਿਹਨੂੰ ਆਪਾਂ ਕਹਿੰਦੇ ਨਾ ਪਾਣੀ ਦੇਖ ਲਓ ਟੈਸਟ ਕਰਕੇ ਵਿਰੋਧ ਕਿੰਨਾ ਕੁ ਹੁੰਦਾ, ਤਾਂ ਆਪਾਂ ਥੋੜ੍ਹਾ ਜਿਹਾ ਪਿੱਛੇ ਹਟ ਜਾਂਗੇ, ਨਹੀਂ ਹੁੰਦਾ ਤਾਂ ਚੱਲ ਉਸੇ ਦਿਨ ਤੋਂ ਕਰ ਦਾਂਗੇ। ਫਿਰ ਇਹ ਹੈ ਕਿ ਜਿਹੜਾ ਮੰਡੀ ਆਪਦੇ ਆਪ 'ਚ ਕੋਈ ਵਜੂਦ ਨਹੀਂ ਰਹੇਗਾ ਮੰਡੀ ਦਾ। ਇਹਦੇ 'ਚ ਇੱਕ ਪ੍ਰੋਵੀਜ਼ਨ ਇਹ ਕਰਤੀ, ਇੱਕ ਤਜਵੀਜ਼ ਹੈ ਕਿ ਤੁਹਾਡਾ ਹਰ ਖੇਤ ਹੀ ਮੰਡੀ ਹੋਏਗਾ। ਡਾਇਰੈਕਟ ਖੇਤ ਦੇ ਵਿੱਚੋਂ ਤੁਹਾਡੇ ਨਾਲ ਕੋਈ ਕੰਟਰੈਕਟ ਕਰੇਗਾ, ਕੋਈ ਕੰਪਨੀ ਤੁਹਾਡੇ ਖੇਤ 'ਚੋਂ ਹੀ ਚੱਕ ਲੇਗੀ, ਖੇਤ 'ਚ ਹੀ ਰੱਖ ਦੇਗੀ। ਦੇਖਣ ਨੂੰ ਇਹ ਗੱਲਾਂ ਚੰਗੀਆਂ ਲੱਗਦੀਆਂ ਨੇ ਸਾਰੀਆਂ ਸਭ ਨੂੰ। ਵੈਸੇ ਤਾਂ ਜੇ ਆਮ ਭਾਸ਼ਾ 'ਚ ਦੇਖਿਆ ਵੀ ਯਾਰ ਕਾਹਨੂੰ ਮੰਡੀ 'ਚ ਵੀ ਨਹੀਂ ਲਿਜਾਣੇ ਪਊਗੀ ਟਰਾਲੀ, ਖੇਤ 'ਚੋਂ ਹੀ ਚੱਕ ਲੂਗਾ ਬੰਦਾ, ਤਾਂ ਆਪਣਾ ਤਾਂ ਕੰਮ ਅੱਗੇ ਉਹ ਠੀਕ ਹੋ ਗਿਆ ਤੇ ਹੋਰ ਵੀ ਜ਼ਿਆਦਾ। ਇਸ ਕਰਕੇ ਮੰਡੀ ਨੋਟੀਫਾਈ ਕਰਨ ਦੀ ਲੋੜ ਨਹੀਂ। ਇਸ ਪਾਲਿਸੀ ਮੁਤਾਬਕ ਹਰ ਖੇਤ ਮੰਡੀ 'ਚ ਤਬਦੀਲ ਹੋਏਗਾ ਤੇ ਮੰਡੀ ਕਰਨ ਦੀ ਜਿਹੜੀ ਕੰਪਨੀ ਹੈ ਜਾਂ ਕੋਈ ਪ੍ਰਾਈਵੇਟ ਜਿਹੜਾ ਖਰੀਦ ਕਰਨ ਵਾਲਾ ਹੈ, ਉਹ ਜਿੱਥੋਂ ਮਰਜ਼ੀ ਖਰੀਦ ਸਕੇਗਾ, ਜਿਹੜੇ ਦੇ ਮਰਜ਼ੀ ਖੇਤ ਦੇ ਵਿੱਚੋਂ ਜਾ ਕੇ, ਖੇਤ ਹੀ ਮੰਡੀ 'ਚ ਕਨਵਰਟ ਹੋ ਜਾਏਗਾ। ਔਰ ਇਹ ਸਾਰੇ ਮਾਮਲੇ 'ਚ ਫਿਰ ਇਹ ਵੀ ਨਹੀਂ ਗੱਲ ਪਤਾ ਲੱਗਦੀ ਲੋਕਾਂ ਨੂੰ, ਫਿਰ ਮੰਡੀ ਦਾ ਕੀ ਕਰਨਾ ਜੇ ਖੇਤਾਂ 'ਚੋਂ ਵਿਕ ਜਿਆ ਕਰੂਗੀ ਤਾਂ ਬਾਕੀ ਮੰਡੀਆਂ ਦਾ ਜਿਹੜਾ ਹੋਊਗਾ ਤਾਂ ਉਹਦਾ ਮਤਲਬ ਕੀ ਬਚੂਗਾ ਜਾਂ ਕਿਤੇ ਜਾਣ ਦੀ ਕੋਈ ਗੱਲ ਕੀ ਹੋਏਗੀ। ਇਹਦੇ ਨਾਲ ਦੀ ਨਾਲ ਇੱਕ ਹੋਰ ਤਜਵੀਜ਼ ਇਸੇ ਦੇ ਵਿੱਚ ਜਿਹੜੀ ਉਹਨਾਂ ਨੇ ਲਿਆਂਦੀ ਹੈ, ਜਿਹਦੇ ਨਾਲ ਪੰਜਾਬ ਵਰਗੇ ਸੂਬੇ ਦਾ ਤਾਂ ਕਾਫੀ ਉਹ ਅਸਰ ਪੈਂਦਾ। ਜਿਹੜੀ ਮਾਰਕੀਟ ਫੀਸ ਤੇ ਰੂਰਲ ਡਿਵੈਲਪਮੈਂਟ ਫੰਡ ਲਾਇਆ ਜਾਂਦਾ, ਇਹ ਖੈਰ ਕੱਲੀ ਇਸ ਪਾਲਿਸੀ ਦਾ ਨਹੀਂ, ਜੇ ਤੁਸੀਂ ਸੀ ਏ ਸੀ ਪੀ ਦੀਆਂ ਲਗਾਤਾਰ ਰਿਪੋਰਟਾਂ ਪੜ੍ਹੋਗੇ ਪਿਛਲੇ ਦਸ ਸਾਲ ਦੀਆਂ, ਜਿਹੜਾ Commission for Agriculture Cost and Prices ਹੈ, ਜਿਹੜਾ ਤੈਅ ਕਰਦਾ ਇਹ, ਮਤਲਬ ਸਿਫਾਰਸ਼ ਕਰਦਾ ਕਿ ਕਿੰਨੀ ਕਿਹਦੀ ਹੋਣੀ ਚਾਹੀਦੀ ਹੈ ਐਮ ਐਸ ਪੀ, ਉਹ ਵੀ ਲਗਾਤਾਰ ਇਹੀ ਕਹਿੰਦਾ ਆ ਰਿਹਾ। ਪੰਜਾਬ ਦਾ ਪੇਚ ਸੁਪਰੀਮ ਕੋਰਟ 'ਚ ਵੀ ਫਸਿਆ ਹੋਇਆ, ਭਗਵੰਤ ਮਾਨ ਸਰਕਾਰ ਗਈ ਹੈ, ਜਿਹੜਾ ਉਹ ਰੂਰਲ ਡਿਵੈਲਪਮੈਂਟ ਫੰਡ ਕੱਟਿਆ ਹੋਇਆ, ਗੌਰਮੈਂਟ ਆਫ ਇੰਡੀਆ ਨਹੀਂ ਦੇ ਰਹੀ, ਛੇ ਹਜ਼ਾਰ ਸੱਤ ਸੌ ਛਿਹੱਤਰ ਕਰੋੜ ਰੁਪਈਆ ਜਿਹੜਾ ਉੱਥੇ ਪਿਆ। ਔਰ ਕੋਰਟਾਂ ਦਾ ਤਾਂ ਉਹ ਹਾਲ ਹੈ, ਕਹਿੰਦੇ ਕੋਰਟ ਚਲੇ ਜਾਓ ਤੇ ਉਹ ਡੇਢ ਦੋ ਸਾਲ ਹੋ ਗਏ ਪੋਲੀਟੀਕਲ ਲੜਾਈ ਲੜੀ ਨਹੀਂ ਤੇ ਅਦਾਲਤ 'ਚ ਪਿਆ ਹੋਇਆ ਤੇ ਨਾ ਪੈਸਾ ਮਿਲੂਗਾ ਤੇ ਨਾ ਕੋਈ ਜਾਊਗਾ ਉਸ ਸਾਰੇ ਮਾਮਲੇ ਦੇ ਵਿੱਚ। ਉਹ ਕਹਿੰਦੇ ਨੇ ਕਿ ਪੰਜਾਬ ਨੂੰ ਇਹ ਹੱਕ ਨਹੀਂ ਹੈ ਜਾਂ ਕਿਸੇ ਨੂੰ ਵੀ ਇਹ ਹੱਕ ਨਹੀਂ ਹੋਣਾ ਚਾਹੀਦਾ। ਹੁਣ ਦੇਸ਼ ਦੇ ਵਿੱਚ ਜ਼ੀਰੋ ਪੁਆਇੰਟ ਪੰਜ ਪਰਸੈਂਟ ਤੋਂ ਲੈ ਕੇ, ਮਤਲਬ ਅੱਧੇ ਪਰਸੈਂਟ ਤੋਂ ਲੈ ਕੇ ਤਿੰਨ ਪਰਸੈਂਟ ਤੱਕ ਇਹ ਟੈਕਸ ਸੈਸ ਲਾਏ ਜਾ ਰਹੇ ਨੇ ਸਟੇਟ ਵਾਈਜ਼। ਜ਼ਿਆਦਾ ਸਭ ਤੋਂ ਪੰਜਾਬ 'ਚ ਹੈ, ਸਾਢੇ ਤਿੰਨ ਪਰਸੈਂਟ ਹੈ। ਤਿੰਨ ਪਰਸੈਂਟ ਮਾਰਕੀਟ ਫੀਸ ਹੈ, ਤਿੰਨ ਪਰਸੈਂਟ ਰੂਰਲ ਡਿਵੈਲਪਮੈਂਟ ਫੀਸ ਹੈ।
ਉਹ ਕਹਿੰਦੇ ਇਹਨੂੰ ਇੱਕ ਪਰਸੈਂਟ ਤੱਕ ਲਿਆਉਣਾ ਸਾਰੇ ਕਿਤੇ ਐਵਰੇਜ, ਜਾਂ ਅੱਧੇ ਤੇ ਆ ਜੇ ਹੋਰ ਵੀ ਚੰਗਾ। ਜਿਹੜੀਆਂ ਪੈਰੀਸ਼ੇਬਲ ਗੁੱਡਜ਼ ਨੇ, ਜਿਹਦੇ ਸਬਜ਼ੀਆਂ ਵਗੈਰਾ ਜਾਂ ਫਲ ਨੇ, ਜਿਹਦੇ 'ਚ ਨਾਰਮਲੀ ਪ੍ਰਾਈਵੇਟ ਪਲੇਅਰ ਜ਼ਿਆਦਾ ਉਹ ਇੰਟਰ ਕਰਨਾ ਚਾਹੁੰਦੇ ਨੇ, ਉਹਦੇ 'ਚ ਇਹ ਜ਼ੀਰੋ ਕਰ ਦਿਓ, ਉਹਨਾਂ ਨੂੰ ਮਾਫ ਕਰੋ, ਕਿਉਂਕਿ ਉਹ ਤੁਹਾਡੀ ਮੰਡੀ ਦੀ ਤਾਂ ਕੋਈ ਲੋੜ ਨਹੀਂ, ਉਹ ਆਪਣੀ ਮੰਡੀ ਕਰ ਰਹੇ ਨੇ, ਆਪਣੇ ਤਰੀਕੇ 'ਚ ਕਰ ਰਹੇ ਨੇ, ਉਹਨਾਂ ਨੂੰ ਬਿਲਕੁਲ ਖਤਮ ਕਰ ਦਿਓ, ਉਹਨਾਂ 'ਤੇ ਲਾਓ ਹੀ ਨਾ। ਤੁਸੀਂ ਵੀ ਜਿਹੜਾ ਲਾਉਣਾ ਆਪਣੇ ਮਾਰਕੀਟ ਫੀਸ, ਤੁਹਾਡੀ ਮੰਡੀ 'ਚ ਜਿਹੜੀ ਆਉਂਦੀ ਆ ਉਹ ਇੱਕ ਪਰਸੈਂਟ, ਅੱਧਾ ਪਰਸੈਂਟ ਜਾਂ ਇਹਦੇ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ। ਉਹ ਸੈਟਅਪ ਦੇ ਵਿੱਚ ਫਿਰ ਇਹ ਹੈ ਕਿ ਜਿਹੜੀਆਂ ਰੂਰਲ ਸੜਕਾਂ ਜੇ ਵੋ ਜੋ ਮੰਡੀਆਂ ਆਟੋਮੈਟਿਕਲੀ ਦੋ ਤਿੰਨ ਸਾਲਾਂ ਬਾਅਦ ਮੁਰੰਮਤ ਨਹੀਂ ਹੋਏਗੀ, ਮੰਡੀ ਉਜੜੀ ਜਾਣੀ ਹੈ, ਕੀ ਕਰਨਾ ਉੱਥੇ ਜਾ ਕੇ। ਤੇ ਇੱਕ ਆੜ੍ਹਤੀਆਂ ਦਾ ਵੀ ਜਿਹੜਾ ਕਮਿਸ਼ਨ ਚਾਰਜ ਜਾਣਾ ਹੈ, ਇਸੇ ਪਾਲਿਸੀ ਦਾ ਹਿੱਸਾ, ਉਹਦਾ ਹਿੱਸਾ ਵੀ ਸੀ ਇਹ,
ਅਸਲ ਉਹ ਜ਼ਿਆਦਾ ਚੁਭਦਾ ਉਹਨਾਂ ਨੂੰ।
ਉਹ ਵੀ ਵਿੱਚ ਹੀ ਹੈ, ਇਹ ਪਾਲਿਸੀ ਦਾ ਹਿੱਸਾ, ਪਹਿਲਾਂ ਦੂਜੇ ਉਹਦਾ ਵੀ ਹਿੱਸਾ ਸੀ। ਉਹਦੇ 'ਚ ਤਾਂ ਉਹਨਾਂ ਨੇ ਥੋੜ੍ਹਾ ਜਿਹਾ ਇੰਨਾ ਹੀ ਕਿਹਾ ਸੀਗਾ ਹਾਲਾਂਕਿ ਕਿ ਇਹ ਉਹਦੇ ਨਾਲ ਉਸ ਰੂਪ 'ਚ ਨੱਥੀ ਨਹੀਂ ਕਰਨਾ ਚਾਹੀਦਾ, ਜਿਵੇਂ ਮਤਲਬ ਜਿਹੜੀ ਪਰਸੈਂਟੇਜ ਹੈ, ਜਿਸ ਢੰਗ ਦੇ ਨਾਲ ਐਮ ਐਸ ਪੀ ਵੱਧਦੀ ਜਾ ਰਹੀ ਹੈ ਉਸ ਢੰਗ ਨਾਲ ਕਮਿਸ਼ਨ ਮਿਲਦਾ ਜਾ ਰਿਹਾ, ਉਹਨੂੰ ਕਮਿਸ਼ਨ ਨੂੰ ਊਂ ਨਾ ਵਧਾਓ। ਜੇ ਇੱਕ ਪਰਸੈਂਟ ਇੱਕੇ ਰਹੇ, ਢਾਈ ਕਿਉਂ ਕਰਤਾ, ਇੰਨਾ ਕਿਉਂ ਕਰਤਾ। ਹੁਣ ਤਾਂ ਉਹ ਕਹਿੰਦੇ ਨੇ ਇਹਦੀ ਲੋੜ ਨਹੀਂ ਹੈ, ਵੈਸੇ ਇਹ ਖਤਮ ਹੀ ਹੋ ਜਾਏਗਾ ਕੰਮ, ਇਹਦੀ ਲੋੜ ਨਹੀਂ ਹੈ। ਜਦੋਂ ਆਪ ਹੀ ਚੱਕ ਲੈਣਗੇ ਤੁਹਾਡੇ ਖੇਤ 'ਚੋਂ, ਜਦੋਂ ਆਪ ਹੀ ਆਲੇ ਦੁਆਲੇ 'ਚੋਂ ਸਾਰਾ ਕੁਝ ਹੋ ਜਾਊਗਾ, ਤਾਂ ਫਿਰ ਜਿਹੜਾ ਕਮਿਸ਼ਨ ਏਜੰਟ ਹੈ ਉਹਦੀ ਲੋੜ ਖਤਮ ਹੋ ਜਾਏਗੀ।
ਸਿੱਧਾ ਖੇਤ ਚੋਂ ਹੀ ਲੈ ਗਏ, ਆੜ੍ਹਤ ਕਿਹਨੂੰ ਦੇਣੀ ਆ?
ਤੇ
ਜੋ ਖੇਤ ਚੋਂ ਚੱਕ ਕੇ ਲੈ ਗਏ ਆੜ੍ਹਤ
ਆਹ ਤਾਂ ਦੇਣਾ ਉਹਦੀ ਲੋੜ ਹੀ ਨਹੀਂ, ਕਹਿੰਦੇ ਲੋੜ ਆਟੋਮੈਟਿਕਲੀ ਖਤਮ ਹੋ ਜਾਣੀ ਹੈ ਕਿਸੇ ਨਾ ਕਿਸੇ ਰੂਪ 'ਚ।
ਕਿਸਾਨਾਂ ਦੇ ਨਾਲ ਆੜ੍ਹਤੀਆ ਵੀ ਮਰ ਜਾਣਾ।
ਸਾਰਾ ਨੈਟਵਰਕ ਜੀ, ਇਕੱਲਾ ਕਿਸਾਨ ਨਹੀਂ, ਜੇ ਮੰਡੀ ਮਰਦੀ ਹੈ ਤਾਂ ਧਾਨਕ, ਪੱਲੇਦਾਰ, ਮਜ਼ਦੂਰ, ਪੰਜਾਬ 'ਚ ਹੀ ਤਿੰਨ ਸਾਢੇ ਤਿੰਨ ਲੱਖ ਬੰਦਾ ਮੰਡੀ 'ਚ ਜਿਹੜਾ ਕੰਮ ਕਰਦਾ ਸੀਜ਼ਨਲ, ਜਿਹੜਾ ਮਜ਼ਦੂਰ ਮਜ਼ਦੂਰ ਕੰਮ ਕਰਦਾ ਜਿਹੜਾ, ਲਗਭਗ ਸ਼ੈਲਰਾਂ 'ਚ ਢਾਈ ਤੋਂ ਪੌਣੇ ਤਿੰਨ ਲੱਖ ਹੈ ਜਿਹੜਾ ਸੀਜ਼ਨਲ ਕੰਮ ਲਗਾਤਾਰ ਕਰਦਾ। ਇਹ ਆਲਮੋਸਟ ਪੰਦਰਾਂ ਲੱਖ ਦੀ ਇੰਪਲੋਇਮੈਂਟ ਹੈ ਪੰਜਾਬ ਇਕੱਲੇ 'ਚ, ਜੇਕਰ ਮੰਡੀ ਨਾਲ ਜੁੜੀ ਗੱਲ ਦੀ ਉਹ ਕਰਦੇ। ਹਾਲਾਂਕਿ ਪੰਜਾਬ 'ਚ ਹੀ ਮੰਡੀ ਸਭ ਤੋਂ ਬੈਟਰ ਹੈ, ਸਾਡੇ ਅੱਸੀ ਸਕੁਅਰ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਆਰਗੇਨਾਈਜ਼ਡ ਮੰਡੀ ਹੈ ਵੱਡੇ ਪੱਧਰ ਦੇ ਉੱਤੇ। ਬਾਕੀ ਜੇ ਸਭ ਤੋਂ ਜ਼ਿਆਦਾ ਦੇਖਣਾ, ਉਹ ਕਹਿੰਦੇ ਜੀ ਮੇਘਾਲਿਆ 'ਚ ਜਾਂ ਹੋਰ ਸਾਰਿਆਂ 'ਚ ਵੀ ਅਸੀਂ ਕਰਨਾ, ਉੱਥੇ ਗਿਆਰਾਂ ਹਜ਼ਾਰ ਸੱਤ ਸੌ ਪਝੱਤਰ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਮੰਡੀ ਹੈ ਜੀ। ਇਹਦਾ ਮਤਲਬ ਸਾਰੇ ਮੇਘਾਲਿਆ 'ਚ ਇੱਕ ਦੋ ਹੋਣਗੀਆਂ, ਪਤਾ ਨਹੀਂ ਸਾਈਜ਼ ਕਿੱਡਾ ਕੁ ਜਿਹਾ ਜਿਹਾ ਹੋਊਗਾ ਜਿੱਥੇ ਹੈ, ਅਤੇ ਮੰਡੀ ਦਾ ਤੰਤਰ ਹੀ ਉੱਥੇ ਉਸ ਲੈਵਲ 'ਤੇ ਹੈ ਨਹੀਂ ਹੈ। ਇਹ ਸਾਰਾ ਪੈਟਰਨ ਜਿਹੜਾ ਇਹਦੇ 'ਚ ਲਿਆ ਕੇ ਜਿਹੜਾ ਦੱਸਿਆ ਜਾ ਰਿਹਾ, ਉਹ ਦੱਸਿਆ ਇਹੀ ਜਾ ਰਿਹਾ ਕਿ ਇਹਦੇ ਨਾਲ ਇਨਕਮ ਇਨਕਰੀਜ਼ ਹੋਏਗੀ, ਵਧੇਗੀ ਆਮਦਨ ਕਿਸਾਨ ਦੀ। ਹਾਲਾਂਕਿ ਆਮਦਨ ਤਾਂ ਨਹੀਂ ਵਧੀ, ਜਿਹੜਾ ਪਹਿਲਾਂ ਸੀਗਾ ਐਨ ਐਸ ਐਸ ਓ ਦਾ ਡਾਟਾ, ਉਹ ਡਾਟਾ ਹੋਰ ਤਰ੍ਹਾਂ ਦਾ ਆਇਆ ਸੀ। ਉਹ ਕਹਿ ਰਿਹਾ ਸੀ ਕਿਸਾਨ ਦੀ ਜਿਹੜੀ ਔਸਤਨ ਆਮਦਨ ਹੈ ਇਸ ਕੰਟਰੀ ਦੇ ਵਿੱਚ, ਸਤਾਈ ਸਟੇਟਾਂ ਦਾ ਡਾਟਾ ਸੀਗਾ ਉਹ ਜਿਹੜਾ ਸਭ ਦੇ ਸਾਹਮਣੇ ਆਇਆ ਸੀ। ਉਦੋਂ ਦਸ ਕੁ ਹਜ਼ਾਰ ਰੁਪਏ per month average family income ਸੀ ਪੰਜ ਮੈਂਬਰ ਦੀ ਫੈਮਿਲੀ ਦੀ, ਕਿਉਂਕਿ ਕੰਟਰੀ 'ਚ ਸਾਡੇ ਔਸਤਨ ਜਿਹੜਾ ਲੈਂਡ ਸਾਈਜ਼ ਹੈ ਉਹ ਇੱਕ ਪੁਆਇੰਟ ਇੱਕ ਹੈਕਟੇਅਰ ਦਾ, ਮਤਲਬ ਢਾਈ ਕੁ ਏਕੜ ਦੀ ਐਵਰੇਜ ਹੈ। ਕੋਈ ਕਨਾਲਾਂ ਵਾਲੇ ਨੇ ਬਹੁਤ, ਕੋਈ ਕਿਸੇ ਵਾਲੇ ਨੇ, ਕੋਈ ਕਿਸੇ ਇਹੋ ਜਿਹਾ ਬਹੁਤ ਹੈ ਦੇਸ਼ 'ਚ। ਪੰਜਾਬ 'ਚ ਥੋੜ੍ਹੀ ਜ਼ਿਆਦਾ ਉਦੋਂ ਲੈਂਡ ਸਾਈਜ਼ ਥੋੜ੍ਹਾ ਜਿਹਾ ਵੱਡਾ, ਮਤਲਬ ਨੈਸ਼ਨਲ ਐਵਰੇਜ ਦੇ ਮੁਕਾਬਲਤਨ। ਹੁਣ ਉਹ ਕਹਿੰਦੇ ਵੀ ਬਹੁਤ ਵੱਡਾ ਮਾਰਕਾ ਮਾਰ ਲਿਆ, ਹੁਣ ਤੇਰ੍ਹਾਂ ਹਜ਼ਾਰ ਚਾਰ ਸੌ ਅਠੱਤਰ ਹੋ ਗਈ ਜੀ ਆਮਦਨ, ਤਾਂ ਕਾਫੀ ਵੱਧ ਗਈ। ਇਹਦੇ ਨਾਲ ਮਹਿੰਗਾਈ ਵਧੀ ਨਾ ਵਧੀ, ਇਹਦੇ ਨਾਲ ਕੋਈ ਲਾਗਾ ਦੇਗਾ ਨਹੀਂ ਹੈ ਉਸ ਲੈਵਲ 'ਤੇ। ਇਹਦੇ 'ਚੋਂ ਜਿਹੜਾ ਦਵਿੰਦਰ ਸ਼ਰਮਾ ਇੱਕ ਉਹ ਦਿੰਦਾ ਫੈਕਟ ਦਿੰਦਾ, ਹੁਣ ਹੀ ਅੱਠਵਾਂ ਫਾਈਨਾਂਸ ਕਮਿਸ਼ਨ ਜਿਹੜਾ ਅਨਾਉਂਸ ਕੀਤਾ, ਪੇ ਕਮਿਸ਼ਨ ਮੁਲਾਜ਼ਮਾਂ ਵਾਸਤੇ, ਕੋਈ ਇਹ ਨਹੀਂ ਹੈ ਕਿ ਕੋਈ ਮੁਲਾਜ਼ਮਾਂ ਦੇ ਵਿਰੋਧ ਦੀ ਜਾਂ ਉਹ ਗੱਲ ਹੈ। ਉਹ ਕਹਿੰਦੇ ਸੱਤਵੇਂ ਪੇ ਕਮਿਸ਼ਨ ਨਾਲ ਸਾਢੇ ਚਾਰ ਲੱਖ ਕਰੋੜ ਰੁਪਏ ਦਾ ਬਰਡਨ ਪਿਆ ਸੀਗਾ, ਚਾਰ ਪਰਸੈਂਟ ਉਹ ਪਾਪੂਲੇਸ਼ਨ ਬਣਦੀ ਹੈ ਕੰਟਰੀ ਦੀ। ਤੇ ਕਿਸੇ ਨੇ ਇਹ ਨਹੀਂ ਕਿਹਾ ਕਿ ਪੈਸਾ ਕਿੱਥੋਂ ਆਊਗਾ। ਸੋਲਾਂ ਲੱਖ ਕਰੋੜ ਰੁਪਈਆ ਕਾਰਪੋਰੇਟ ਦਾ ਮਾਫ ਕਰਤਾ, ਕਿਸੇ ਨੇ ਇਹ ਨਹੀਂ ਕਿਹਾ ਵੀ ਪੈਸਾ ਕਿੱਥੋਂ ਆਊਗਾ। ਤੇ ਜੇ ਐਮ ਐਸ ਪੀ 'ਚ ਕਾਨੂੰਨ ਦੀ ਗਰੰਟੀ ਦੇ ਮੁਤਾਬਕ ਇਹ 'ਚ ਡਿਫਰੈਂਟ ਲੋਕਾਂ ਦੇ ਵਿਚਾਰ ਨੇ, ਜਿਹੜੇ ਸਰਕਾਰੀ ਟਾਈਪ ਦੇ ਇਕਨੋਮਿਸਟ ਨੇ ਉਹ ਆਪਦੇ ਢੰਗ ਨਾਲ ਲਾਉਂਦੇ ਨੇ ਤਾਂ ਬਹੁਤ ਬੜਾ ਬਣ ਜਾਊਗਾ ਜੀ, ਇਹਦੇ ਨਾਲ ਤਾਂ ਤੇਈ ਚੌਵੀ ਲੱਖ ਕਰੋੜ ਦਾ ਹੋ ਜਾਊਗਾ, ਫਿਰ ਤਾਂ ਕਿੱਧਰ ਖਰੀਦੂਗਾ। ਪਰ ਜਿਹੜੀ ਡਿਬੇਟ ਦੂਜੇ ਪਾਸੇ ਆ, ਜਿਹਦੇ ਜਿਹੜੀ ਓਪਨ ਨਹੀਂ ਕਰਾ ਰਹੇ, ਉਹ ਇਹ ਹੈ ਕਿ ਡੇਢ ਤੋਂ ਢਾਈ ਲੱਖ ਕਰੋੜ ਤੋਂ ਜ਼ਿਆਦਾ ਖਰਚ ਨਹੀਂ ਆਉਂਦਾ ਗੌਰਮੈਂਟ ਦਾ, ਜੇਕਰ ਇਹ ਸਾਰੀ ਐਮ ਐਸ ਪੀ ਕਾਨੂੰਨੀ ਖਰੀਦੀ ਵੀ ਜਾਵੇ ਤੇ ਬਾਕੀ ਮਾਮਲੇ ਦੇ ਵਿੱਚ। ਤੇ ਜੇ ਸੱਠ ਪਰ ਮਤਲਬ ਸੱਠ ਕਰੋੜ ਦੇ ਕਰੀਬ ਜਨਤਾ ਜਿਹੜੀ ਹੈ ਉਹਨੂੰ ਢਾਈ ਲੱਖ ਕਰੋੜ ਆ ਵੀ ਜਾਊਗਾ ਤੇ ਸਾਰੇ ਥੋੜ੍ਹੇ ਬਹੁਤ ਹੋਣਗੇ ਤਾਂ ਮੰਡੀ ਉਹਦੇ ਨਾਲ ਬਚਣੀ ਹੈ ਜਾਂ ਮੰਡੀ ਉਹਦੇ ਨਾਲ ਬਚਣੀ ਹੈ ਜਿਹੜੇ ਥੋੜ੍ਹੇ ਜਿਹੇ ਬੰਦਿਆਂ ਨੂੰ ਜ਼ਿਆਦਾ ਪੈਸਾ ਦੇਣ ਨਾਲ ਮੰਡੀ ਬਚਣੀ ਹੈ? ਕਾਹਦੇ ਨਾਲ ਮੰਡੀ ਜ਼ਿਆਦਾ ਬਚਣੀ ਹੈ? ਜੇ ਜ਼ਿਆਦਾ ਪੈਸਾ ਵੰਡਿਆ ਜਾਊ, ਡਿਸਟ੍ਰੀਬਿਊਸ਼ਨ ਹੋਏਗੀ, ਜ਼ਿਆਦਾ ਮਾਰਕੀਟ 'ਚ ਆਉਣਗੇ, ਖਰੀਦਣਗੇ ਤਾਂ ਜ਼ਿਆਦਾ ਚੱਲੂਗਾ ਜਾਂ ਕਿਵੇਂ ਜ਼ਿਆਦਾ ਚੱਲੂਗਾ? ਇਹ ਪੈਟਰਨ ਜਿਹੜਾ ਇਸ ਤਰੀਕੇ ਦਾ ਸ਼ੁਰੂ ਕੀਤਾ ਕੇਵਲ ਇਸ ਨੈਸ਼ਨਲ ਫਰੇਮਵਰਕ ਦੇ ਦਾਇਰੇ ਦੇ ਵਿੱਚ। ਫਿਲਹਾਲ ਇਹ ਡਰਾਫਟ ਸੀ, ਪੱਚੀ ਨਵੰਬਰ ਨੂੰ ਉਹਨਾਂ ਨੇ ਸਟੇਟ ਗੌਰਮੈਂਟਾਂ ਨੂੰ ਭੇਜਿਆ। ਸਟੇਟ ਗੌਰਮੈਂਟਾਂ ਨੂੰ ਭੇਜ ਕੇ ਪੱਚੀ ਨੂੰ, ਹਾਲਾਂਕਿ ਮੈਨੂੰ ਵੀ ਇਹ ਲਗਭਗ ਦਸੰਬਰ, ਇਕੱਤੀ ਦਸੰਬਰ ਨੂੰ ਜਾਂ ਤੀਹ ਨੂੰ ਨਵੰਬਰ ਨੂੰ ਜਾਂ ਪਤਾ ਲੱਗਿਆ ਉਹਨਾਂ ਦੇ ਸਾਈਡ 'ਤੇ। ਪੰਦਰਾਂ ਦਿਨ ਦਿੱਤੇ ਨੇ ਕੇਵਲ ਸਰ ਸਰਕਾਰਾਂ ਨੂੰ, ਸਟੇਟ ਗੌਰਮੈਂਟਾਂ ਨੂੰ ਵੀ ਵੀ ਤੁਸੀਂ ਆਪਣਾ ਭੇਜ ਦਿਓ। ਔਰ ਗਾਰੰਟੀ ਹੈ ਕਿ ਪੰਦਰਾਂ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦਾ ਐਗਰੀਕਲਚਰ ਮਿਨਿਸਟਰ ਕਹਿੰਦਾ ਗੁਰਮੀਤ ਸਿੰਘ ਖੁੱਡੀਆਂ ਮੈਂ ਕਿਹਾ ਤੁਸੀਂ ਇਹਦਾ ਸੁਣਿਆ ਕਿਤੇ? ਕਹਿੰਦਾ ਮੇਰੇ ਮੁੰਡੇ ਨੇ ਕਿਹਾ ਸੀ ਵੀ ਤੁਸੀਂ ਕੋਈ ਵੀਡੀਓ ਪਾਈ ਆ, ਇਹੋ ਜਿਹਾ ਕੁਛ ਆਇਆ। ਮਤਲਬ ਮੁੰਡੇ ਨੇ ਕਿਹਾ ਸੀ, ਸਰਕਾਰ ਨੂੰ ਨਹੀਂ ਪਤਾ, ਉਹ ਵੀ ਉਹ ਕਰਕੇ ਵੀ ਕੋਈ ਗੱਲ ਕੀਤੀ ਆ ਅਸੀਂ। ਸਰਕਾਰ ਦੀ ਚੌਕਸੀ ਦਾ ਲੈਵਲ ਤੁਸੀਂ ਪਤਾ ਨਹੀਂ ਕਿੱਥੇ ਫਿਰੋ। ਜੇ ਮੈਂ ਤੁਹਾਨੂੰ ਇਹ ਦੱਸਾਂ ਕਿ ਇੱਕ ਕੋਬਾਡ ਗਾਂਧੀ ਇੱਥੇ ਬਹੁਤ ਦੇਰ ਜਦੋਂ ਆ ਕੇ ਇੱਕ ਵੱਡਾ ਥੀਸਿਸ ਲਿਖ ਲਿਖਿਆ ਸੀ ਉਹਨੇ ਕਿ ਪੰਜਾਬ 'ਚ ਆਰਮਡ ਸਟਰਗਲ ਵੈਲਿਡ ਹੈ ਜਾਂ ਨਹੀਂ ਵੈਲਿਡ, ਜਦੋਂ ਕਾਫੀ ਵੱਡਾ ਉਹ ਸਰਕਾਰ ਦੇ ਹੱਥ ਲੱਗ ਗਿਆ। ਜਿਹੜਾ ਗ੍ਰਹਿ ਵਿਭਾਗ ਹੈ, ਇਹਨੇ ਖੇਤੀਬਾੜੀ ਵਿਭਾਗ ਨੂੰ ਭੇਜਤਾ। ਖੇਤੀਬਾੜੀ ਵਿਭਾਗ ਦੇ ਖੇਤੀਬਾੜੀ ਵਿਭਾਗ ਦੇ ਸੈਕਟਰੀ ਨੇ ਡਾਇਰੈਕਟਰ ਨੂੰ ਮਾਰਕ ਕਰਤਾ, ਡਾਇਰੈਕਟਰ ਨੇ ਅੱਗੇ ਮਾਰਕ ਕਰਤਾ। ਤੇ ਉਹ ਕੁਦਰਤੀ ਮੈਂ ਕਿਸੇ ਡਿਪਟੀ ਡਾਇਰੈਕਟਰ ਕੋਲ ਗਿਆ, ਕਹਿੰਦਾ ਯਾਰ ਆਹ ਜੇ ਤੇਰੇ ਕੰਮ ਦਾ ਦੇਖ ਲੈ, ਖਾਸਾ ਬੜਾ ਸਾਰਾ ਕੁਛ ਆਇਆ। ਮੈਂ ਕਿਹਾ ਯਾਰ ਇਹ ਤਾਂ ਬੰਬ ਹੈ, ਇਹ ਤਾਂ ਪੋਲੀਟੀਕਲ ਬੜੀ ਗੱਲ ਹੈ, ਮਤਲਬ ਕੋਈ ਇਹ ਨਹੀਂ ਗੱਲ। ਹਾਲਤ ਇਹ ਹੈ ਕਿ ਬਿਲਕੁਲ ਹੀ ਸਰਕਾਰੀ ਤੰਤਰ ਫਲਾਪ ਹੈ। ਕੁਝ ਦਿਨਾਂ ਬਾਅਦ ਗਵਰਨਮੈਂਟ ਆਫ ਇੰਡੀਆ ਦੀ ਇੱਕ ਮੀਟਿੰਗ ਸੀ, ਜਿਸ 'ਚ ਇੱਕ ਏ ਡੀ ਜੀ ਪੀ ਲੈਵਲ ਦਾ ਅਧਿਕਾਰੀ ਅਟੈਂਡ ਕਰ ਰਿਹਾ ਸੀ। ਉਹ ਬਾਹਰ ਨਿਕਲ ਕੇ ਫੋਨ ਕਰਦਾ, ਕਹਿੰਦਾ ਯਾਰ ਚੱਕਰ ਕੀ ਹੈ, ਸਾਲੇ ਪੁੱਠਾ ਹੀ ਪੰਗਾ ਵੀ ਮੈਨੂੰ ਤਾਂ ਪਤਾ ਨਹੀਂ ਇਹ ਕੰਪਰਾਡੋਰ ਕੀ ਹੁੰਦਾ, ਇਹ ਸ਼ਬਦ ਕੀ ਹੈ। ਕਹਿੰਦਾ ਉਹ ਕਰੀ ਜਾ ਰਹੇ ਨੇ, ਲਿਖਦੇ ਨਾ ਕਾਮਰੇਡ ਕੰਪਰਾਡੋਰ ਬੁਰਜੁਆ ਜੀ ਜੇ ਉਹ ਜਿਹੜੀਆਂ ਚੀਜ਼ਾਂ ਨੇ, ਤੇ ਇਹ ਪੰਗਾ ਕੀ ਹੈ। ਉਦੋਂ ਬਾਅਦ ਰੇਡ ਕਰਨ ਲੱਗੇ ਇੱਥੇ ਨਾ ਵੀ ਇਹ ਕੀ ਕੋਬਾਡ ਗਾਂਧੀ ਨੇ ਲਿਖਤਾ ਕੀ ਨਹੀਂ ਹੈ। ਉਹ ਕਹਿੰਦੇ ਖੇਤੀਬਾੜੀ ਬਾਰੇ ਸਾਰਾ ਲਿਖਿਆ ਹੋਇਆ ਇਹਦੇ 'ਚ, ਬਾਕੀ ਤਾਂ ਕੁਛ ਕੰਮ ਨਹੀਂ। ਐਵੇਂ ਪੰਜਾਬ ਦੀ ਗੌਰਮੈਂਟ ਫੰਕਸ਼ਨ ਕਰਦੀ ਹੈ। ਜਿਹੜੀ ਸਾਨੂੰ ਲੱਗਦਾ ਵੀ ਇਹ ਬਹੁਤ ਸੀਰੀਅਸ ਹੈ, ਇਹਨੂੰ ਬਹੁਤ ਪਤਾ ਹੈ, ਜਾਂ ਇਹ ਉਹ ਤਾਂ ਜਿਹਾ ਰੌਲਾ ਜਲਦੀ ਪੈ ਗਿਆ, ਇਸ ਕਰਕੇ ਉਹਨਾਂ ਨੇ ਇੱਕ ਚਿੱਠੀ ਲਿਖਤੀ ਵੀ ਸਾਨੂੰ ਇਹ ਮਨਜ਼ੂਰ ਨਹੀਂ। ਹਜੇ ਵੀ ਜੇ ਉਹ ਚਿੱਠੀ ਦੀ ਇਬਾਰਤ ਤੁਸੀਂ ਦੇਖਦੇ ਹੋ, ਹਾਲਾਂਕਿ ਕਿਸਾਨ ਆਗੂਆਂ ਨਾਲ ਜਦੋਂ ਗੱਲ ਹੋਈ ਆ, ਉਹਨਾਂ ਨੇ ਵਾਅਦਾ ਇਹ ਕੀਤਾ ਸੀਗਾ ਕਿ ਅਸੀਂ ਆਲ ਪਾਰਟੀ ਮੀਟਿੰਗ ਵੀ ਬੁਲਾਵਾਂਗੇ, ਅਸੀਂ ਵਿਧਾਨ ਸਭਾ ਦੇ ਵਿੱਚ ਵੀ ਇਹਨੂੰ ਸੈਸ਼ਨ ਦੇ ਵਿੱਚ ਬੁਲਾ ਕੇ ਇਹਨੂੰ ਰੱਦ ਕਰਾਂਗੇ। ਚਿੱਠੀ ਦੀ ਇਬਾਰਤ 'ਚ ਦੋ ਜਗ੍ਹਾ ਤਾਂ ਤਿੰਨ ਜਗ੍ਹਾ ਇਹ ਹੈਗਾ ਕਿ ਫੈਡਰਲ ਢਾਂਚੇ ਤੇ ਹਮਲਾ, ਅਸੀਂ ਨਹੀਂ ਉਹਨੂੰ ਪ੍ਰਵਾਨ ਕਰਦੇ। ਬਾਕੀ ਦੀਆਂ ਗੱਲਾਂ ਤੇ ਕੋਈ ਫਰਕ ਨਹੀਂ। ਉਹ ਕਹਿੰਦੇ ਸਾਡੇ ਕਿਸਾਨ ਨਹੀਂ ਮੰਨਦੇ। ਬਾਕੀ ਦੇ ਜਿੰਨੇ ਪਹਿਰੇ ਨੇ, ਤੁਸੀਂ ਉਹ ਚਿੱਠੀ ਪੜ੍ਹ ਕੇ ਦੇਖੋ, ਉਹ ਕਹਿੰਦੇ ਨੇ ਸਾਡੇ ਕਿਸਾਨ ਨਹੀਂ ਮੰਨਦੇ। ਇਹਦਾ ਮਤਲਬ ਤੁਸੀਂ ਤਾਂ ਮੰਨੇ ਹੋਏ ਹੋ ਨਾ।
ਬਹੁਤ ਮੰਨੇ ਹੋਏ।
ਜੇ ਕਿਸਾਨ ਨਹੀਂ ਮੰਨਦੇ, ਨਹੀਂ ਤਾਂ ਪੰਜਾਬ ਗੌਰਮੈਂਟ ਸਟੈਂਡ ਲੈਂਦੀ ਹੈ ਨਾ ਵੀ ਆਹ ਵੀ ਗਲਤ ਹੈ, ਅਸੀਂ ਨਹੀਂ ਮੰਨਦੇ। ਤੁਸੀਂ ਤੁਸੀਂ ਲਿਖ ਰਹੇ ਹੋ ਚਿੱਠੀ ਐਜ ਏ ਗੌਰਮੈਂਟ, ਕੱਲੇ ਕੱਲੇ ਪਹਿਰੇ ਦਾ ਪਹਿਰੇ ਨਾਲ ਜਵਾਬ ਦੇਣਾ ਚਾਹੀਦਾ। ਕਿੰਨੇ ਕੁ ਪੈਂਤੀ ਪੇਜ ਨੇ, ਤੁਸੀਂ ਦੋ ਸਵਾ ਦੋ ਪੇਜ ਦੀ ਚਿੱਠੀ ਇੱਕ ਲਿਖ ਕੇ ਭੇਜਤੀ, ਪੰਜ ਸੱਤ ਪਹਿਰੇ, ਬਸ ਚਲੋ ਜੀ ਆਹ ਕੀਤਾ। ਅਫਸਰਾਂ ਨੇ ਜਿਸ ਲੈਵਲ ਦਾ ਕੰਮ ਕੀਤਾ, ਸਾਡੇ ਸਾਹਮਣੇ ਹੈ ਕਿ ਉਸ ਲੈਵਲ ਦਾ ਕੰਮ ਨਹੀਂ ਹੋ ਰਿਹਾ। ਇਹਦੇ ਨਾਲ ਨਾਲ ਕੱਲਿਆ ਇਹ ਇੱਕ ਹਮਲਾ ਨਹੀਂ ਆ ਰਿਹਾ, ਤਿੰਨ ਚਾਰ ਹੋਰ ਚੀਜ਼ਾਂ ਐਗਰੀਕਲਚਰ 'ਚ ਨਾਲ ਦੀ ਨਾਲ ਆ ਰਹੀਆਂ ਨੇ।